ਕੀ ਸਰਜਨ ਦੇ ਕੋਲ ਆਉਣ ਵਾਲੇ ਹਰ ਪੇਸ਼ੈਂਟ ਦੀ ਸਰਜਰੀ ਪੱਕੀ ਹੈ?
ਕਈ ਕੰਡੀਸ਼ਨਸ ਹੈਗੀਆਂ ਜਿਹਦੇ 'ਚ ਸਰਜਰੀ ਹੀ ਹੱਲ ਹੁੰਦਾ ਉਹਦਾ।
ਪਿੱਤਾ ਰਿਮੂਵ ਕੀਤੇ ਬਿਨਾ ਪੱਥਰੀ ਨਿਕਲ ਸਕਦੀ ਹੈ?
ਨਹੀਂ ਜੀ।
ਨਹੀਂ ਨਿਕਲ ਸਕਦੀ।
ਪਿੱਤੇ ਰਿਮੂਵ ਕੀਤੇ ਬਿਨਾਂ ਕੋਈ ਪੱਥਰੀ ਨਹੀਂ ਨਿਕਲਦੀ।
ਕਿ ਯਾਰ ਮੇਰਾ ਪਿੱਤਾ ਨਿਕਲ ਗਿਆ ਤਾਂ ਮੈਂ ਹੁਣ ਕੁਝ ਖਾ ਪੀ ਨਹੀਂ ਸਕਦਾ, ਜੇ ਮੇਰੇ ਹਰਨੀਆ ਦਾ ਆਪਰੇਸ਼ਨ ਹੋ ਗਿਆ ਤਾਂ ਇਹ 6 ਮਹੀਨੇ ਬਾਅਦ ਦੁਬਾਰਾ ਹੋਣਾ ਹੀ ਹੋਣਾ।
ਰੋਬੋਟਿਕ ਸਰਜਰੀ ਦਾ ਫਾਇਦਾ ਹੀ ਇਹੀ ਹੈ ਕਿ ਜਿਹੜੀ ਚੀਜ਼ਾਂ ਤੁਸੀਂ ਪਹਿਲਾਂ ਨਹੀਂ ਕਰਦੇ ਸੀ, ਉਹ ਚੀਜ਼ਾਂ ਤੁਸੀਂ ਸਾਰੀਆਂ ਕਰ ਸਕਦੇ ਹੋ।
ਕੀ ਰੋਬੋਟਿਕ ਸਿਸਟਮ ਇੱਕ ਬ੍ਰਾਂਡਿੰਗ ਹੈ ਜਾਂ ਵਾਕਈ ਇੱਕ ਮੈਡੀਕਲ ਸਿਸਟਮ ਦੇ ਵਿੱਚ ਇੱਕ ਕ੍ਰਾਂਤੀ ਹੈ?
ਮਤਲਬ robot is like a gift for surgeons.
Is it safe or not?
Bariatric surgery.
Bariatric surgery.
ਜਿਹੜੇ ਰਨਿੰਗ ਹੀ ਨਹੀਂ ਕਰ ਪਾਉਂਦੇ, ਉਹਨਾਂ ਵਾਸਤੇ ਕੁਛ ਨਾ ਕੁਛ ਤਾਂ ਇਹ ਬੈਰੀਐਟ੍ਰਿਕ ਸਰਜਰੀਜ਼ ਐਂਡ ਆਲ ਉਹਦਾ ਰੋਲ ਹੈਗਾ ਹੈ।
ਸਕੋਪ ਹੈ ਮਤਲਬ।
ਸਕੋਪ ਹੈ।
ਆਮ ਇੱਕ ਮਿੱਥ ਵੀ ਚੱਲ ਰਹੀ ਹੈ, ਰੋਬੋਟਿਕ ਸਿਸਟਮ ਇਲਾਜ ਸਿਰਫ ਉਹਨਾਂ ਦਾ ਹੁੰਦਾ ਜਿਨ੍ਹਾਂ ਨੂੰ ਕੋਈ ਬੀਪੀ ਜਾਂ ਸ਼ੂਗਰ ਜਾਂ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਨਹੀਂ।
ਰੋਬੋਟਿਕ ਸਿਸਟਮ ਜਿਹੜੇ ਕੋਮੋਰਬਿਡ ਕੰਡੀਸ਼ਨਸ ਹੈਗੀਆਂ, ਜਿੱਦਾਂ ਡਾਇਬਟਿਕ ਹੈਗੇ, ਕਾਰਡੀਅਕ ਪੇਸ਼ੈਂਟ ਵਾਸਤੇ ਲਈ ਤਾਂ ਰੋਬੋਟਿਕ ਬੂਨ ਹੈਗਾ।
ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਵਾਰ ਫਿਰ ਤੋਂ ਤੁਹਾਡਾ ਪਸੰਦੀਦਾ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅਕਸਰ ਹੀ ਅਸੀਂ ਇਹ ਕਹਿੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਜੋ ਮਰਜ਼ੀ ਹਾਸਲ ਕਰ ਲਓ, ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਤਮਾਮ ਪੜਾਅ ਅਜਿਹੇ ਆਉਂਦੇ ਨੇ ਜੋ ਮਿਹਨਤ ਕਰਕੇ, ਮੁਸ਼ੱਕਤ ਕਰਕੇ, ਕਿਸਮਤ ਦੇ ਨਾਲ ਅਸੀਂ ਕਹਿੰਦੇ ਉਹ ਚੀਜ਼ਾਂ ਸਰ ਹੋ ਜਾਂਦੀਆਂ। ਪਰ ਸਾਡੇ ਬਜ਼ੁਰਗ ਵੀ ਇਹ ਕਹਿੰਦੇ ਨੇ ਤੇ ਇਹ ਗੱਲ ਬਿਲਕੁਲ ਸੱਚ ਵੀ ਹੈ ਕਿ ਜਦ ਤੱਕ ਤੁਹਾਡਾ ਸਰੀਰ ਤੰਦਰੁਸਤ ਨਹੀਂ, ਜਦ ਤੱਕ ਤੁਸੀਂ ਤੰਦਰੁਸਤ ਨਹੀਂ, ਉਹ ਸਾਰੀਆਂ ਹੀ ਚੀਜ਼ਾਂ ਕਿਸੇ ਕੰਮ ਦੀਆਂ ਨਹੀਂ। ਸੋ ਇਸ ਕਰਕੇ ਤੰਦਰੁਸਤ ਰਹਿਣਾ ਤੇ ਤੁਹਾਨੂੰ ਰੱਖਣਾ ਇਹ ਬਹੁਤ ਜ਼ਰੂਰੀ ਹੈ। ਇਹ ਸ਼ੋਅ ਦਾ ਮੁੱਖ ਮੰਤਵ ਹੀ ਇਹੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਿਆ ਜਾਵੇ, ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ, ਕਈ ਤਰ੍ਹਾਂ ਦੇ ਭਰਮ ਭੁਲੇਖੇ ਨੇ ਜਿਹੜੇ ਦੂਰ ਕੀਤੇ ਜਾਣ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਨੀਮ ਹਕੀਮ ਖਤਰਾ ਏ ਜਾਨ। ਅੱਜ ਕੱਲ੍ਹ ਵੈਸੇ ਤਾਂ ਪਹਿਲੇ ਕਿਹਾ ਜਾਂਦਾ ਸੀ ਕਿ ਇੱਟ ਪੁੱਟੋ ਤੇ ਨੀਮ ਹਕੀਮ ਮਿਲ ਜਾਂਦਾ, ਹੁਣ ਇੱਟ ਪੁੱਟਣ ਦੀ ਵੀ ਲੋੜ ਨਹੀਂ ਪੈਂਦੀ, ਉਹਦੇ ਉੱਤੇ ਹੀ ਬੈਠਾ। ਸੋ ਇਸ ਕਰਕੇ ਉਹ ਨੀਮ ਹਕੀਮਾਂ ਤੋਂ ਬਚਾਉਣਾ ਵੀ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ। ਇਸੇ ਕਰਕੇ ਇਹ ਸ਼ੋਅ ਅਸੀਂ ਲੈ ਕੇ ਆਉਂਦੇ ਹਾਂ। ਇੱਕ ਹੋਰ ਬੜਾ ਅਕਸਰ ਆਪਾਂ ਆਪਣੇ ਨੇੜੇ ਤੇੜੇ ਵੀ ਦੇਖਿਆ ਹੈ, ਗੱਲਾਂ ਕਰਦੇ ਵੀ ਆਪਾਂ ਸਮਝਦੇ ਹੁੰਦੇ ਹਾਂ ਕਿ ਬਹੁਤੀ ਜਨਤਾ ਭਾਰਤ ਦੇ ਵਿੱਚ ਇਸ ਕਰਕੇ ਡਾਕਟਰ ਸਾਹਿਬ ਦੇ ਕੋਲ ਜਾਣਾ ਨਹੀਂ ਚਾਹੁੰਦੀ ਜਾਂ ਲੈਬੋਰਟਰੀਆਂ ਦਾ ਮੁੱਖ ਨਹੀਂ ਕਰਨਾ ਚਾਹੁੰਦੀ ਕਿ ਸਾਨੂੰ ਜਾਂ ਤਾਂ ਗੋਲੀ ਲੱਗ ਜਾਏਗੀ ਜਾਂ ਸਾਨੂੰ ਕਹਿ ਦਿੱਤਾ ਜਾਏਗਾ ਭਾਈ ਸਰਜਰੀ ਕਰਾਉਣੀ ਪਏਗੀ, ਆਪਰੇਸ਼ਨ ਕਰਾਉਣਾ ਪਏਗਾ। ਭਾਈ ਜੇ ਤੁਹਾਡੀ ਜ਼ਿੰਦਗੀ ਕਿਸੇ ਗੋਲੀ ਦੇ ਨਾਲ ਜਾਂ ਛੋਟੇ-ਮੋਟੇ ਆਪਰੇਸ਼ਨ ਦੇ ਨਾਲ ਬਚਦੀ ਹੈ ਤਾਂ ਉਸ ਤੋਂ ਵੱਡੀ ਨਿਆਮਤ ਕੋਈ ਹੋਰ ਹੋ ਹੀ ਨਹੀਂ ਸਕਦੀ। ਕਿ ਰੱਬ ਨੇ ਜੇ ਸਰੀਰ ਬਣਾਇਆ ਤਾਂ ਸਰੀਰ ਦੇ ਵਿਕਾਰ ਦੂਰ ਕਰਨ ਦੇ ਲਈ ਉਹਦਾ ਇਲਾਜ ਬਣਾਇਆ, ਤਾਂ ਇਸ ਤੋਂ ਵਧੀਆ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ। ਸੋ ਉਸ ਨਾਲ ਜੁੜੀਆਂ ਹੋਈਆਂ ਤਮਾਮ ਅਜਿਹੀਆਂ ਗੱਲਾਂ ਨੇ ਜਿਹੜੀਆਂ ਅੱਜ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇੱਕ ਹੋਰ ਖਾਸ ਮਹਿਮਾਨ ਸਾਡੇ ਨਾਲ ਮੌਜੂਦ ਨੇ ਜਿਹੜੇ ਸੋਹਾਣਾ ਹਸਪੀਟਲ ਦੇ ਨਾਲ ਹੀ ਸੰਬੰਧਿਤ ਨੇ। ਮੇਰੇ ਨਾਲ ਮੌਜੂਦ ਨੇ ਡਾਕਟਰ ਵਿਵੇਕ ਰਹਾਨੂ ਜੀ, ਜੋ ਕਿ Chief Robotic and Laparoscopic General Surgeon ਨੇ ਸੋਹਾਣਾ ਹਸਪੀਟਲ ਤੋਂ। ਲਗਭਗ 20 ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਹੈ, 2 ਦਹਾਕੇ ਦਾ ਐਕਸਪੀਰੀਅੰਸ ਹੈ। ਗੋਲ ਬਲੈਡਰ ਸਰਜਰੀ ਹੋਵੇ, ਹਰਨੀਆ ਦੀ ਹੋਵੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸਰਜਰੀਜ਼ ਨੇ ਜਿਹੜੀਆਂ, ਉਹਨਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਲਾਸਟ ਐਪੀਸੋਡ ਦੇ ਵਿੱਚ ਵੀ ਇਹ ਗੱਲਬਾਤ ਹੋਈ ਸੀ, ਕਈ ਲੋਕਾਂ ਨੇ ਸਾਨੂੰ ਫੀਡਬੈਕ ਪਾਈ ਕਿ ਹਰਨੀਆਂ ਨੂੰ ਲੈ ਕੇ, ਪਿੱਤੇ ਦੀ ਪੱਥਰੀ ਨੂੰ ਲੈ ਕੇ ਬਹੁਤ ਸਾਰੀਆਂ ਭੁਲੇਖੇ ਨੇ, ਮਿਥਸ ਨੇ, ਉਹ ਦੂਰ ਕਰਨੀਆਂ ਬੜੀਆਂ ਜ਼ਰੂਰੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਡਾਕਟਰ ਸਾਹਿਬ, ਇੱਕ ਤਾਂ ਤੁਹਾਡਾ ਐਕਸਪੀਰੀਅੰਸ ਬਹੁਤ ਹੈਗਾ ਵਧੀਆ, ਮੈਨੂੰ ਚੰਗਾ ਲੱਗਦਾ ਹੈ ਕਿ ਜਦੋਂ ਇੱਕ ਐਕਸਪੀਰੀਅੰਸ ਡਾਕਟਰ ਦੇ ਨਾਲ ਗੱਲਬਾਤ ਕਰਦੇ ਹੋ, ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਦੋਂ ਤੁਸੀਂ ਮੀਡੀਆ ਦੇ ਵਿੱਚ ਹੁੰਦੇ ਹੋ, ਬਹੁਤ ਸਾਰੀਆਂ ਚਰਚਾਵਾਂ, ਅਜਿਹੀਆਂ ਗੱਲਾਂ ਚੱਲਦੀਆਂ ਜਿਹੜੀਆਂ ਇਹ ਸਮਝ ਨਹੀਂ ਆਉਂਦੀਆਂ ਕਿ ਵਾਕਈ ਸੱਚ ਹੈ ਕਿ ਮਿੱਥ ਹੈ। ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਡਾਕਟਰ ਸਾਹਿਬ। ਆਮ ਤੌਰ ਤੇ ਜਿਹੜਾ ਮੈਂ ਸਟਾਰਟਿੰਗ ਵੀ ਕਿਹਾ, ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਹੈ, ਤੁਹਾਡੀ ਤਬੀਅਤ ਖਰਾਬ ਹੋ ਗਈ, ਤੁਸੀਂ ਦੱਬੇ ਰਹੋਗੇ, ਤੁਸੀਂ ਗੋਲੀ ਖਾ ਕੇ ਘਰ ਬੈਠੇ ਰਹੋਗੇ, ਡਾਕਟਰ ਤੱਕ ਨਹੀਂ ਜਾਣਾ। ਜੇ ਮੈਂ ਸੋਹਾਣਾ ਹਸਪੀਟਲ ਪਹੁੰਚ ਗਿਆ ਤਾਂ ਸੋਹਾਣੇ ਵਾਲੇ ਨੇ ਲਿਖ ਦੇਣਾ, ਭਾਈ ਤੁਹਾਨੂੰ ਸਰਜਰੀ ਕਰਾਣੀ ਪੈਣੀ ਹੈ ਜਾਂ ਤੁਹਾਨੂੰ ਗੋਲੀ ਲਾਣੀ ਪੈਣੀ ਹੈ। Is it ਕਿ ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਜੇ ਕੁਝ ਵੀ ਹੁੰਦਾ, ਜਾਂ ਦੱਬ ਕੇ ਬੈਠੇ ਰਹਿਣ ਘਰ?
ਇਹ ਦੇਖੋ, ਜੇ ਕੋਈ ਸਿੰਪਟਮਸ ਕੋਈ ਪੇਸ਼ੈਂਟ ਨੂੰ ਆਉਂਦਾ ਹੈਗਾ, ਕੋਈ ਵੀ ਐਬਡੋਮੀਨਲ ਸਿੰਪਟਮਸ ਹੈਗਾ ਜਾਂ ਕਿਸੇ ਵੀ ਡਿਜ਼ੀਜ਼ ਦੇ ਨਾਲ ਸਿੰਪਟਮਸ ਆਉਂਦਾ, ਜ਼ਰੂਰ ਉਹਨੂੰ ਕੋਈ ਨਾ ਕੋਈ ਚੈੱਕਅਪ ਦੀ ਲੋੜ ਪੈਂਦੀ ਹੈਗੀ, ਉਹਨੂੰ ਜਾਣਾ ਚਾਹੀਦਾ ਹੈਗਾ ਹਸਪੀਟਲ।
ਜੀ। ਹੂੰ ਹੂੰ
ਹੁਣ ਮੈਂ ਬੀਇੰਗ ਅ ਸਰਜਨ ਜੇ ਕਹੀਏ ਕਿ ਹਾਂ ਵੀ ਪੇਸ਼ੈਂਟ ਦੇਖਦਾ ਹੈ ਕਿ ਹਾਂ ਵੀ ਸਰਜਰੀ ਸਰਜਨ ਕੋਲ ਜਾਈਏ ਕਿ ਨਾ ਜਾਈਏ, ਉਹ ਪਹਿਲਾਂ ਤਾਂ ਸਰਜਰੀ ਦੇ ਨਾਮ ਤੇ ਘਬਰਾ ਜਾਊਗਾ ਕਿ ਵੀ ਸਰਜਰੀ ਕਿਤੇ ਗੱਲ ਹੋ ਗਈ ਹੈ, ਕਿਤੇ ਮੇਰੀ ਸਰਜਰੀ ਨਾ ਹੋਣੀ ਪਵੇ।
ਹੂੰ ਹੂੰ ਹੂੰ
ਪਰ ਇੱਦਾਂ ਦੀ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਹਰ ਸਿੰਪਟਮਸ ਦੀ, ਹਰ ਡਿਜ਼ੀਜ਼ ਦੀ ਅਲੱਗ-ਅਲੱਗ ਟ੍ਰੀਟਮੈਂਟ ਹੁੰਦੀ ਹੈਗੀ। ਉਸ ਹਿਸਾਬ ਨਾਲ ਉਹਨੂੰ ਇਵੈਲੂਏਟ ਕਰਨਾ ਪੈਂਦਾ, ਉਹਨੂੰ ਇਨਵੈਸਟੀਗੇਟ ਕਰਨਾ ਪੈਂਦਾ ਹੈ। ਉਸ ਹਿਸਾਬ ਨਾਲ ਸਾਨੂੰ ਅੱਗੇ ਡਿਸਾਈਡ ਕਰਨਾ ਪੈਂਦਾ ਕਿ ਇਹਨੂੰ ਲੋੜ ਹੈਗੀ ਸਰਜਰੀ ਦੀ ਕਿ ਨਹੀਂ ਹੈਗੀ ਸਰ।
ਪਰ ਡਾਕਟਰ ਸਾਹਿਬ, ਜਿਹੜੇ ਤੁਹਾਡੇ ਕੈਬਿਨ ਦੇ ਬਾਹਰ ਉਹ ਲੱਗੀ ਹੁੰਦੀ ਨਾ ਤਖਤੀ ਜਿੱਥੇ ਚੀਫ ਸਰਜਨ ਲਿਖਿਆ ਹੁੰਦਾ, ਬੰਦਾ ਉਹ ਦਰਵਾਜ਼ਾ ਖੋਲ੍ਹਦੇ ਡਰਦਾ ਬਾਈ ਸਰਜਨ ਕੋਲ ਜਾ ਰਹੇ ਤਾਂ ਸਰਜਰੀ ਪੱਕੀ ਹੈ। ਕੀ ਸਰਜਨ ਦੇ ਕੋਲ ਆਉਣ ਵਾਲੇ ਹਰ ਪੇਸ਼ੈਂਟ ਦੀ ਸਰਜਰੀ ਪੱਕੀ ਹੈ?
ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ ਜੀ। ਮੋਸਟਲੀ ਸਰਜਨ ਕੋਲ ਸਿੰਪਟੋਮੈਟਿਕ ਪੇਸ਼ੈਂਟ ਹੀ ਆਉਂਦੇ ਹੈਗੇ ਆ, ਕਿਉਂਕਿ ਜਦੋਂ ਦਵਾਈਆਂ ਖਾ ਕੇ ਖਤਮ ਹੋ, ਮਤਲਬ ਉਹਨਾਂ ਦਾ ਪੂਰੀ ਬੱਸ ਹੋ ਗਈ ਹੁੰਦੀ ਹੈਗੀ, ਸਾਡੇ ਕੋਲ ਤਾਂ ਪਹੁੰਚ ਜਾਂਦੇ ਹੈਗੇ।
ਹੂੰ ਹਾਂ। ਹੂੰ
ਕਈ ਪੇਸ਼ੈਂਟ ਸਾਡੇ ਕੋਲ ਬਹੁਤ ਹੀ ਕੰਪਲਿਕੇਟਿਡ ਕੇਸਿਸ 'ਚ ਆਉਂਦੇ ਹੈਗੇ, ਬੜੀ ਕੰਪਲੈਕਸ ਆਪਣੀ ਕੰਡੀਸ਼ਨ ਲੈ ਕੇ ਆਉਂਦੇ ਹੈਗੇ ਆ ਕਿ ਜਿਸ 'ਚ ਮਤਲਬ ਸਰਜਨ ਵੀ ਕਹਿੰਦਾ ਕਿ ਹਾਂ ਵੀ ਇਸ 'ਚ ਅੱਗੇ ਕੀ ਇਹਦੇ ਵਾਸਤੇ ਫਾਇਦੇਮੰਦ ਹੋਊਗਾ ਕਿ ਅਸੀਂ ਉਹ ਚੀਜ਼ਾਂ ਕਰੀਏ ਕਿ ਜਿਹੜਾ ਪੇਸ਼ੈਂਟ ਜਲਦੀ ਤੋਂ ਜਲਦੀ ਠੀਕ ਹੋ ਪਾਵੇ।
ਹੂੰ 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 ਫਿਰ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਕਿ ਜੇ ਟਾਈਮ ਰਹਿੰਦਾ, ਸਮਾਂ ਰਹਿੰਦਿਆਂ ਅਪਰੋਚ ਕੀਤੀ ਜਾਵੇ ਜਾਂ ਡਾਕਟਰੀ ਸਲਾਹ ਲਈ ਜਾਵੇ ਤਾਂ ਸਰਜਨ ਤੱਕ ਪਹੁੰਚਣ ਦੀ ਨੌਬਤ ਹੀ ਨਹੀਂ ਆਉਂਦੀ?
ਨਹੀਂ, ਇੱਦਾਂ ਨਹੀਂ ਹੈਗਾ ਜੀ।
ਹੂੰ
ਕਈ ਕੰਡੀਸ਼ਨਸ ਹੈਗੀਆਂ ਜਿਹ 'ਚ ਸਰਜਰੀ ਹੀ ਹੱਲ ਹੁੰਦਾ ਉਹਦਾ, ਹਨਾ।
ਅੱਛਾ।
ਤੁਸੀਂ ਹੁਣ ਜੇ ਕਹਿ ਲਓ ਕਿ ਜੇ ਸਾਡੇ ਕੋਲ ਗੋਲ ਬਲੈਡਰ ਦੇ ਪੇਸ਼ੈਂਟ ਆਉਂਦੇ ਹੈਗੇ ਆ ਜਾਂ ਹਰਨੀਆਸ ਦੇ ਪੇਸ਼ੈਂਟ ਆਉਂਦੇ ਹੈਗੇ ਆ, ਠੀਕ ਹੈ ਨਾ, ਈਵਨ ਕਿ ਕੋਈ ਇੰਟੈਸਟਾਈਨਲ ਡਿਜ਼ੀਜ਼ ਹੈਗੀ ਹੈ।
ਹੂੰ ਹੂੰ ਜੀ।
ਹੁਣ ਗੋਲ ਬਲੈਡਰ ਦੇ ਪੇਸ਼ੈਂਟ ਜੇ ਉਹਦੇ ਸਿੰਪਟੋਮੈਟਿਕ ਹੈਗਾ, ਜੇ ਅਸੀਂ ਨਹੀਂ ਕਰਾਂਗੇ ਇੱਕ ਟਾਈਮ ਤੇ ਸਰਜਰੀ, ਉਹ ਕੰਪਲਿਕੇਟ ਹੋ ਜਾਊਗਾ, ਉਹ ਜਾਂ ਕੋਈ ਸਟੋਨ ਅੱਗੇ ਸਲਿੱਪ ਕਰ ਜਾਊਗਾ ਜਾਂ
ਹੂੰ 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 ਨਹੀਂ, ਮਾਰਕੀਟ 'ਚ ਤਾਂ ਕਹਿੰਦੇ ਤੇਲ ਪੀਓ ਤੇ ਆਹ ਦਵਾਈ ਖਾਓ, ਤੁਹਾਨੂੰ ਗੋਲ ਬਲੈਡਰ ਕਢਾਉਣ ਦੀ ਲੋੜ ਹੀ ਨਹੀਂ, ਪੱਥਰੀ ਹੋ ਜਾਏਗੀ ਬਾਹਰ।
ਉਹਦੀ ਸਭ ਮਿਥ ਹੈਗੇ ਆ। ਉਹ ਦੇਸੀ ਨੁਸਖੇ ਜੋ ਵੀ ਉਹ ਅਪਣਾਉਂਦੇ ਹੈਗੇ ਆ, ਉਹ ਕੋਈ ਕਿਸੇ ਕਿਤੇ ਵੀ ਕੋਈ ਲਿਖਿਆ ਨਹੀਂ ਹੈਗਾ ਇੱਦਾਂ ਦੀ ਚੀਜ਼ਾਂ।
ਹੂੰ ਹੂੰ
ਜੋ ਇਲਾਜ ਹੈਗਾ ਉਹ ਇਲਾਜ ਪ੍ਰੋਪਰ ਹੀ ਹੋਣਾ ਚਾਹੀਦਾ ਹੈਗਾ।
ਨਹੀਂ ਚਲੋ, ਇੱਕ ਬੜਾ ਸਟ੍ਰੇਟ ਫਾਰਵਰਡ ਜਿਹਾ ਸਵਾਲ ਹੈ ਡਾਕਟਰ ਸਾਹਿਬ, ਜੇ ਪਿੱਤੇ ਦੇ ਵਿੱਚ ਪੱਥਰੀ, ਗੋਲ ਬਲੈਡਰ 'ਚ ਪੱਥਰੀ ਆ ਗਈ ਤਾਂ ਕੀ ਪਿੱਤਾ ਰਿਮੂਵ ਕੀਤੇ ਬਿਨਾਂ ਪੱਥਰੀ ਨਿਕਲ ਸਕਦੀ ਹੈ?
ਨਹੀਂ ਜੀ, ਪਿੱਤੇ ਰਿਮੂਵ ਕੀਤੇ ਬਿਨਾਂ ਕੋਈ ਪੱਥਰੀ ਨਹੀਂ ਨਿਕਲਦੀ।
ਨਹੀਂ ਨਿਕਲ ਸਕਦੀ।
ਸਮਾਂ ਕਿ ਪੱਥਰੀ ਕੰਪਲਿਕੇਟ ਹੋ ਕੇ ਅੱਗੇ ਸਲਿੱਪ ਕਰਦੀ ਹੈਗੀ, ਜਿਹਨੂੰ ਮੇਨ ਪਾਈਪ ਕਹਿੰਦੇ CBD।
ਹੂੰ ਹੂੰ
ਜੇ ਬਾਈ ਚਾਂਸ ਉੱਥੇ ਚੱਲ ਜਾਂਦੀ ਹੈਗੀ, ਫਿਰ ਪੇਸ਼ੈਂਟ ਨੂੰ ਇੱਕਦਮ ਹੀ ਜੌਂਡਿਸ ਜਾਂ ਹੋਰ ਸਿੰਪਟਮਸ ਆਉਣੇ ਸ਼ੁਰੂ ਹੋ ਜੂਗੇ।
ਓਹੋ।
ਈਵਨ ਕਿ ਅੱਗੇ ਇੱਕ ਸਾਡਾ ਬੜਾ ਇੰਪੋਰਟੈਂਟ ਗਲੈਂਡ ਹੁੰਦਾ ਪੈਂਕਰੀਆਸ, ਪੈਂਕਰੀਆਸ ਦੀ ਇਨਫਲੇਮੇਸ਼ਨ ਦੇ ਵੀ ਚਾਂਸਸ ਬਹੁਤ ਜ਼ਿਆਦਾ ਹੁੰਦੇ।
ਜੀ ਜੀ।
ਉਹ ਜਿਨ੍ਹਾਂ ਨੂੰ ਪੈਂਕਰੀਆਟਾਈਟਸ ਹੁੰਦਾ ਹੈ, ਅਗਲੇ ਸਾਨੂੰ ਕਈ ਵਾਰ ਆ ਕੇ ਕਹਿੰਦੇ ਕਿ ਸਾਡੀ ਸਰਜਰੀ ਕਰ ਦਿਓ। ਉਸ 'ਚ ਸਾਨੂੰ ਪਹਿਲਾਂ ਉਹਨੂੰ ਸਟੇਬਲ ਕਰਨਾ ਪੈਂਦਾ ਪੇਸ਼ੈਂਟ ਨੂੰ, ਉਸ 'ਚ ਨਹੀਂ ਕਰ ਸਕਦੇ ਉਸ 'ਚ ਸਰਜਰੀ ਆਪਾਂ।
ਓਹੋ, ਨਾਲ ਦੇ ਨਾਲ ਸਰਜਰੀ ਵੀ ਨਹੀਂ ਹੁੰਦੀ ਫਿਰ। ਹੂੰ ਡਾਕਟਰ ਸਾਹਿਬ, ਇੱਕ ਮੈਨੂੰ ਹੋਰ ਗੱਲ ਦੱਸਿਓ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਿੱਤਾ ਰਿਮੂਵ ਕਰਨਾ ਹੀ ਪਏਗਾ, ਗੋਲ ਬਲੈਡਰ ਰਿਮੂਵ ਕਰਨਾ ਹੀ ਪਏਗਾ। It depends on ਕਿ ਕਿਸ ਏਜ ਦੇ ਵਿੱਚ ਤੁਹਾਡਾ ਪਿੱਤਾ ਰਿਮੂਵ ਹੋ ਰਿਹਾ, ਜਾਂ ਉਹ ਕਹਿੰਦੇ ਨੇ ਕਿ ਜੇ ਰੱਬ ਨੇ ਕੋਈ ਚੀਜ਼ ਲਾ ਕੇ ਭੇਜੀ ਹੈ ਤਾਂ ਉਦੋਂ ਕੋਈ ਵਰਕ ਤਾਂ ਹੈ ਨਾ ਤੁਹਾਡੇ ਸਰੀਰ ਦੇ ਵਿੱਚ, ਤੇ ਕੀ ਜਦੋਂ ਤੁਸੀਂ ਰਿਮੂਵ ਕਰ ਦਿੰਦੇ ਹੋ ਕਿ ਆਮ ਨਾਰਮਲ ਲਾਈਫ ਜੀ ਸਕਦਾ ਬੰਦਾ?
ਦੇਖੋ, ਇੱਕ ਤਾਂ ਪਹਿਲੀ ਗੱਲ ਹੈ ਕਿ ਏਜ ਦਾ ਕੋਈ ਇਹ 'ਚ ਮੈਟਰ ਨਹੀਂ ਕਰਦਾ।
ਹੂੰ
Age is just a number.
ਜੀ।
ਜੇ ਤੁਸੀਂ ਸਿੰਪਟੋਮੈਟਿਕ ਹੈਗੇ ਹੋ ਤੇ ਉਹਦੀ ਟ੍ਰੀਟਮੈਂਟ ਲੈਣੀ ਜ਼ਰੂਰੀ ਹੈਗੀ ਹੈ, ਠੀਕ ਹੈ ਨਾ?
ਹਾਂ। ਹੂੰ
ਹੁਣ ਏਜ ਦੇ ਹਿਸਾਬ ਨਾਲ ਹੁਣ ਸਾਡੇ ਕੋਲ 12 ਸਾਲ ਦੇ ਬੱਚੇ ਵੀ ਆਉਂਦੇ ਹੈਗੇ ਆ ਜਿਹਨਾਂ ਕਿ ਗੋਲਸਟੋਨ ਹੈਗੇ ਆ, ਤੇ ਐਲਡਰ ਤੋਂ ਐਲਡਰ ਦੇਖੋ 90, 92, 93 ਈਅਰ ਹੈਗੇ ਜਿਹੜੇ ਸਿੰਪਟੋਮੈਟਿਕ ਹੈਗੇ ਆ, ਠੀਕ ਹੈ ਨਾ?
ਹਾਂ ਹਾਂ ਹੂੰ
ਹੁਣ ਉਹ ਪਹਿਲਾਂ ਕੀ ਹੁੰਦਾ ਸੀਗਾ ਕਿ ਉਹ ਬਜ਼ੁਰਗ ਜਿਹੜੇ ਕਦੇ ਟੈਸਟ ਹੀ ਨਹੀਂ ਹੁੰਦੇ ਸੀਗੇ ਪਹਿਲਾਂ, ਕੋਈ ਟੈਸਟ ਕਰਾਉਂਦਾ ਨਹੀਂ ਸੀਗਾ, ਉਹ ਇੱਦਾਂ ਹੀ ਚੱਲੀ ਗਿਆ ਚੱਲੀ ਗਿਆ, ਬਟ ਅਲਟੀਮੇਟਲੀ ਲਾਸਟ ਸਟੇਜਿਸ ਦੇ ਵਿੱਚ ਕਈ ਵਾਰ ਉਹਨੂੰ ਇੰਨੇ ਸਿੰਪਟੋਮੈਟਿਕ ਹੋ ਜਾਂਦੇ ਆ ਕਿ ਕੋਈ ਹੱਥ ਵੀ ਨਹੀਂ ਪਾਉਂਦਾ ਇਸ ਕੰਡੀਸ਼ਨ ਦੇ ਵਿੱਚ, ਕਿਉਂਕਿ ਕੋਈ ਹੋਰ ਕੋਈ ਇਹਨਾਂ ਦੀ ਦਿੱਕਤ ਨਾ ਆ ਜਾਵੇ, ਠੀਕ ਹੈ ਨਾ?
ਜੀ। ਹਾਂ। ਹੂੰ ਹੂੰ ਹੂੰ
ਇਹ ਚੀਜ਼ਾਂ ਹੈਗੀਆਂ। ਬਾਕੀ ਜੇ ਦੇਖੋ ਕਿ ਕਹੀਏ ਕਿ ਹਾਂ ਵੀ ਗੋਲ ਬਲੈਡਰ ਵਾਸਤੇ ਲਈ ਆਪਾਂ ਸਰਜਰੀ ਹੀ ਕਰਨੀ ਹੈਗੀ ਹੈ, ਔਰ ਸਰਜਰੀ ਦੇ ਏਜ ਦੇ ਨਾਲ ਕੋਈ ਇਹਦਾ ਰਿਲੇਸ਼ਨ ਨਹੀਂ ਹੈਗਾ।
ਕੋਈ ਰਿਲੇਸ਼ਨ ਨਹੀਂ ਹੈ। ਬਿਲਕੁਲ ਠੀਕ ਹੈ। ਕਈ ਵਾਰੀ ਤਾਂ ਪੇਸ਼ੈਂਟ ਜਦੋਂ ਡਾਕਟਰ ਸਾਹਿਬ ਦੇ ਕੋਲ ਆਉਂਦਾ ਤਾਂ ਪਤਾ ਲੱਗਦਾ ਇਹ ਕਿ ਇਸ ਬੰਦੇ ਦੀ ਬਿਮਾਰੀ ਪਿਛਲੇ 10 ਸਾਲ ਤੋਂ ਚੱਲਦੀ ਆ ਰਹੀ ਹੈ ਔਰ ਉਹਨੂੰ ਪਤਾ ਵੀ ਨਹੀਂ ਹੁੰਦਾ, ਜੇ ਟੈਸਟ ਨਾ ਕਰਵਾਏ ਜਾਂ ਜਿਸ ਸਿਚੁਏਸ਼ਨ ਦੇ ਵਿੱਚ ਉਹ ਪਹੁੰਚਿਆ ਨਾ ਪਤਾ ਹੁੰਦਾ ਉਹਨੂੰ। ਡਾਕਟਰ ਸਾਹਿਬ, ਵੈਸੇ ਓਵਰਆਲ ਤੁਸੀਂ ਕਿਸ ਕਿਸ ਕਿਸਮ ਦੀਆਂ ਸਰਜਰੀਜ਼ ਕਰਦੇ ਹੋ?
ਦੇਖੋ, ਸਰਜਰੀ ਸਾਡੇ ਕੋਲ ਇਲੈਕਟਿਵ ਸਰਜਰੀਜ਼ ਆਉਂਦੀਆਂ, ਐਮਰਜੈਂਸੀ ਸਰਜਰੀਜ਼ ਆਉਂਦੀਆਂ। ਹੁਣ ਇਲੈਕਟਿਵ ਸਰਜਰੀ ਵਿੱਚ ਅਸੀਂ ਰੋਬੋਟਿਕ ਕਰਦੇ ਹਾਂ, ਲੈਪਰੋ ਕਰਦੇ ਹਾਂ।
ਜੀ। ਹੂੰ
ਪਹਿਲਾਂ ਓਪਨ ਕਰਦੇ ਸੀ ਮੋਸਟਲੀ, ਹੁਣ ਅਸੀਂ ਰੋਬੋਟਿਕ ਤੇ ਲੈਪਰੋ ਹੀ ਕਰਦੇ ਹਾਂ, ਠੀਕ ਹੈ ਨਾ?
ਹੂੰ
ਰੋਬੋਟਿਕ ਲੈਪਰੋ ਦੇ ਵਿੱਚ ਆਪਣੀ ਗੋਲ ਬਲੈਡਰ ਸਰਜਰੀਜ਼ ਆ ਜਾਂਦੀਆਂ, ਹਰਨੀਆ ਦੇ ਡਿਫਰੈਂਟ ਟਾਈਪਸ ਦੀ ਸਰਜਰੀਜ਼ ਆ ਜਾਂਦੀ ਹੈਗੀਆਂ, ਇੰਟੈਸਟਾਈਨਲ ਆ ਜਾਂਦੀਆਂ, ਅਪੈਂਡਿਕਸ ਆ ਜਾਂਦਾ ਹੈਗਾ, ਈਵਨ ਕਿ ਐਨੋਰੈਕਟਲ ਸਰਜਰੀਜ਼ ਜਿਹੜੀਆਂ ਅੱਜਕੱਲ੍ਹ ਬੜੀਆਂ ਕਾਮਨ ਹੈਗੀਆਂ, ਪਾਇਲਸ, ਫਿਸ਼ਰ ਜਾਂ ਫਿਸਟੂਲਾ, ਉਹ ਸਰਜਰੀਜ਼ ਅਸੀਂ ਕਰਦੇ ਹਾਂ।
ਹੂੰ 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 ਜੀ ਜੀ। ਹੂੰ
ਉਹਦੇ ਵਾਸਤੇ ਸਪੈਸ਼ਲੀ ਸਾਡੇ ਕੋਲ ਲੇਜ਼ਰ ਮਸ਼ੀਨਸ ਹੈਗੀਆਂ, ਅਸੀਂ ਲੇਜ਼ਰ ਮਸ਼ੀਨ ਦੇ ਨਾਲ ਉਹ ਸਰਜਰੀ ਕਰਦੇ ਹੈਗੇ ਆ ਇੱਥੇ।
ਓਕੇ। ਡਾਕਟਰ ਸਾਹਿਬ, ਜਦੋਂ ਤੁਸੀਂ, ਕਿਉਂਕਿ ਤੁਹਾਡਾ ਕਰੀਅਰ ਬਹੁਤ ਲੰਬਾ ਹੈਗਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਹੋਣੀ ਤੁਸੀਂ ਓਪਨ ਸਰਜਰੀਜ਼ ਕਰਦੇ ਸੀਗੇ, ਉਸ ਤੋਂ ਬਾਅਦ ਫਿਰ ਤੁਸੀਂ ਲੈਪਰੋ ਤੇ ਆਏ। ਪਹਿਲਾਂ ਤਾਂ ਮੈਂ ਲੈਪਰੋ ਤੇ ਓਪਨ ਦੇ ਵਿੱਚ ਥੋੜਾ ਜਿਹਾ ਡਿਫਰੈਂਸ਼ੀਏਟ ਸਮਝਣਾ ਚਾਹੁੰਦਾ ਕਿ ਕਿੰਨਾ ਕੁ ਫਾਇਦਾ ਤੁਹਾਨੂੰ ਹੋਇਆ, ਕਿੰਨਾ ਕੁ ਪੇਸ਼ੈਂਟ ਨੂੰ ਫਾਇਦਾ ਹੋਇਆ?
ਦੇਖੋ, ਜਦੋਂ ਓਪਨ ਸਰਜਰੀਜ਼ ਹੁੰਦੀਆਂ ਸੀਗੀਆਂ, ਇੱਕ ਤਾਂ ਓਪਨ ਸਰਜਰੀਜ਼ ਦੇ ਵਿੱਚ ਕੱਟ ਲੱਗਦੇ ਸੀਗੇ।
ਹੂੰ
ਕੱਟ ਲੱਗਣ ਦੇ ਨਾਲ ਨਾਲ ਕਈ ਵਾਰ ਸਾਨੂੰ ਉਸੇ ਡਰੇਨ ਪਾਉਣੀਆਂ ਪੈਂਦੀਆਂ ਸੀ, ਜਿਹਨੂੰ ਪਾਈਪ ਕਹਿੰਦੇ ਹੈਗੇ ਆ, ਠੀਕ ਹੈ ਨਾ?
ਜੀ ਜੀ।
ਜਦੋਂ ਲੈਪਰੋ 'ਚ ਕਨਵਰਟ ਹੋਇਆ, ਲੈਪਰੋ 'ਚ ਨੋ ਡਾਊਟ ਕੱਟ ਤਾਂ ਘੱਟ ਗਏ, ਬਟ ਉਹਦੀ ਇੰਸਟਰੂਮੈਂਟੇਸ਼ਨ ਫਿਰ ਵੀ ਉੱਦਾਂ ਦੀ ਸੀਗੀ, ਠੀਕ ਹੈ ਨਾ?
ਹਾਂ, ਉੱਦਾਂ ਹੀ ਰਹੀ। ਹਾਂ ਹਾਂ
ਇੰਸਟਰੂਮੈਂਟ ਡਰੇਨਸ ਜਿਹੜੀਆਂ ਆਪਣੀਆਂ ਖਤਮ ਹੋ ਗਈਆਂ ਨੋ ਡਾਊਟ, ਥੋੜਾ ਮਿਨੀਮਲ ਇਨਵੇਸਿਵ ਹੋਇਆ, ਕਾਫੀ ਦੇਰ ਲੈਪਰੋ 'ਚ ਚੱਲਦਾ ਰਿਹਾ ਹੈਗਾ।
ਹਾਂ ਹਾਂ। ਜੀ ਜੀ।
ਜਦੋਂ ਉਸ 'ਚ ਸ਼ਿਫਟ ਹੋਇਆ ਪਰ ਰੋਬੋਟਿਕਸ ਦੇ ਵਿੱਚ, ਉਹ ਟੋਟਲੀ ਚੇਂਜ ਹੋ ਗਿਆ।
ਹੂੰ ਹੂੰ
ਉਸ ਰਿਕਵਰੀ ਜਿੰਨੀ ਅਸੀਂ ਪੇਸ਼ੈਂਟਸ ਦੀ ਦੇਖੀ ਹੈਗੀ ਹੈ ਰੋਬੋਟਿਕਸ ਦੇ ਨਾਲ, ਲੈਪਰੋ ਨਾਲੋਂ, ਓਪਨ ਨਾਲੋਂ ਤਾਂ ਕਈ ਗੁਣਾ ਜ਼ਿਆਦਾ ਵਧੀਆ ਹੈਗੀ ਆ।
ਹੂੰ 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 ਮਾਫ ਕਰਨਾ, ਪਲੀਜ਼ don't mind, ਮੈਂ ਵੈਸੇ ਇੱਕ ਸਵਾਲ ਪੁੱਛਣਾ, ਰੋਬੋਟਿਕ ਵਾਕਈ ਇੱਕ ਕ੍ਰਾਂਤੀਕਾਰੀ ਕੋਈ ਸਟੈਪ ਹੈ ਜਾਂ ਇੱਕ ਮਾਰਕੀਟਿੰਗ ਦਾ ਫੰਡਾ ਹੈ ਕਿ ਰੋਬੋਟਿਕ ਸਿਸਟਮ ਦੇ ਨਾਲ ਚੱਲ ਰਹੇ ਹਸਪੀਟਲ, ਮਤਲਬ ਬੰਦੇ ਨੂੰ ਜਿਵੇਂ ਤੁਸੀਂ ਇੱਕ ਕੱਪ ਵੇਚਣਾ ਨਾ ਤਾਂ ਉਹਦੇ ਉੱਤੇ ਜਦੋਂ ਲਿਖਿਆ ਹੋਇਆ ਬ੍ਰਾਂਡਿੰਗ ਹੈ ਤੁਹਾਡੀ ਜਿਹੜੀ ਹੈ, ਉਹ ਬ੍ਰਾਂਡਿੰਗ ਪ੍ਰਭਾਵਿਤ ਕਰਦੀ ਹੈ। ਕੀ ਰੋਬੋਟਿਕ ਸਿਸਟਮ ਇੱਕ ਬ੍ਰਾਂਡਿੰਗ ਹੈ ਜਾਂ ਵਾਕਈ ਇੱਕ ਮੈਡੀਕਲ ਸਿਸਟਮ ਦੇ ਵਿੱਚ ਇੱਕ ਕ੍ਰਾਂਤੀ ਹੈ?
ਦੇਖੋ, ਰੋਬੋਟਿਕ ਦਾ ਦੇਖੋ ਇਦਾਂ ਹੈ ਕਿ ਜੇ ਰੋਬੋਟ ਇਸ ਟਾਈਮ ਤੇ ਜੇ ਸਾਡੇ ਕੋਲ ਹੈਗਾ ਹੈ, ਜੇ ਮੈਨੂੰ ਪਿਆ ਕਿ ਮੇਰੇ ਕੋਲ ਕੋਈ ਕੰਪਲਿਕੇਟਿਡ ਕੇਸ ਪਿਆ ਹੈਗਾ, ਜੇ ਮੈਂ ਪਹਿਲਾਂ ਸੋਚੂੰਗਾ ਕਿ ਪਹਿਲਾਂ ਜਦੋਂ ਸੋਚਦਾ ਸੀ ਕਿ ਹਾਂ ਵੀ ਓਪਨ ਕਰਨਾ, ਲੈਪਰੋ ਕਰਨਾ ਮੇਰੇ ਵਾਸਤੇ ਬਹੁਤ ਡਿਫਿਕਲਟ ਹੁੰਦਾ ਸੀਗਾ, ਠੀਕ ਹੈ ਨਾ? ਹੁਣ ਆ ਗਿਆ ਮੇਰੇ ਕੋਲ ਰੋਬੋਟ, ਮੈਨੂੰ ਪਤਾ ਰੋਬੋਟ ਪਿਆ, ਮੈਂ ਉਹਨਾਂ ਆਰਾਮ ਨਾਲ ਉਹ ਸਰਜਰੀ ਕਰ ਸਕਦਾ ਹੈਗਾ, ਇਫੈਕਟਿਵਲੀ ਕਰ ਸਕਦਾ। ਮਤਲਬ robot is like a gift for surgeons. ਮਤਲਬ ਸਾਡਾ ਇੱਕ ਤਰ੍ਹਾਂ ਦਾ ਇੱਕ ਸਰਜੀਕਲ ਅਸਿਸਟੈਂਟ ਬਣ ਜਾਂਦਾ ਹੈਗਾ ਕਿ ਜਿੱਥੇ ਅਸੀਂ ਡਿਪੈਂਡੈਂਟ ਹੋ ਸਕਦੇ ਹੈਗੇ ਹਾਂ।
ਤੇ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ, ਉਹ ਮੰਨ ਜਾਂਦੇ ਕਿ ਨਹੀਂ ਜੀ, ਮੈਂ ਤਾਂ ਡਾਕਟਰ ਵਿਵੇਕ ਕੋਲੋਂ ਆਪਰੇਸ਼ਨ ਕਰਾਉਣਾ ਸੀ, ਤੁਸੀਂ ਮੈਨੂੰ ਕਿਸੇ ਰੋਬੋਟ ਦੇ ਪੱਲੇ ਬੰਨ੍ਹ ਰਹੇ ਹੋ?
ਸਟਾਰਟਿੰਗ 'ਚ ਜਦੋਂ ਰੋਬੋਟ ਆਇਆ ਸੀਗਾ, ਈਵਨ ਐਕਚੁਅਲੀ ਇੱਧਰਲੇ ਪਾਸੇ ਜੋ ਨਾਰਥ ਵੱਲ ਥੋੜ੍ਹੀ ਜਿਹੀ ਰੋਬੋਟ ਦੀ ਘੱਟ ਹੈਗੀ ਹੈ, ਮਤਲਬ ਰੋਬੋਟਿਕ ਸਰਜਰੀਜ਼ ਦਾ ਲੋਕਾਂ ਨੂੰ ਇੰਨਾ ਨਹੀਂ ਪਤਾ ਸੀਗਾ, ਪਰ ਜਿੱਦਾਂ ਜਿੱਦਾਂ ਇੱਥੇ ਰੋਬੋਟ ਦੀ ਮਤਲਬ ਦੱਸਣਾ ਸ਼ੁਰੂ ਕੀਤਾ ਲੋਕਾਂ ਨੂੰ, ਕਾਫੀ ਮੀਡੀਅਮਸ ਦੇ ਨਾਲ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਤੇ ਲੋਕੀ ਆਪ ਹੀ ਆ ਕੇ ਸਾਨੂੰ ਪੁੱਛਦੇ ਹੈਗੇ ਕਿ ਰੋਬੋਟਿਕ ਸਰਜਰੀਜ਼ ਕੀ ਹੁੰਦੀਆਂ ਜੀ, ਅਸੀਂ ਵੀ ਪਤਾ ਕਰਨਾ ਚਾਹੁੰਦੇ ਹੈਗੇ ਆ, ਕਿਉਂਕਿ ਪਹਿਲਾਂ ਲੋਕਾਂ ਨੂੰ ਲੱਗਦਾ ਸੀ ਕਿ ਰੋਬੋਟ ਕੋਈ ਰੋਬੋਟ ਆ ਗਿਆ ਜੀ, ਉਹ ਕਰ ਗਿਆ ਸਰਜਰੀ, ਬਟ ਇਦਾਂ ਨਹੀਂ ਹੈਗਾ। ਇਹ ਰੋਬੋਟਿਕਸ ਜਿਹੜਾ ਇਹ ਪਲੇਟਫਾਰਮ ਸਾਡਾ ਹੈਗਾ, ਬਿਲਕੁਲ ਸਟੇਟ ਆਫ ਆਰਟ ਪਲੇਟਫਾਰਮ ਹੈਗਾ, ਡਾਵਿੰਚੀ ਐਕਸਆਈ ਜਿਹੜਾ ਸਿਸਟਮ ਕਹਿੰਦੇ ਆ, ਉਸ 'ਚ ਸਰਜਨ ਨੇ ਹੀ ਆਪਰੇਟ ਕਰਨਾ ਹੈ। ਸਰਜਨ ਦੀ ਆਰਮ ਹੀ ਜਿਹੜੀਆਂ ਹੈਗੀਆਂ, ਜੋ ਆਪਣੀ ਮੂਵਮੈਂਟ ਅਸੀਂ ਕਰੂਗੇ, ਉਹ ਰੋਬੋਟਿਕ ਆਰਮਸ 'ਚ ਉਹਦੇ ਵਿੱਚ ਜਾਓਗੇ ਮੂਵਮੈਂਟਸ, ਉਹ ਤਾਂ ਉਹ ਆਪਰੇਟ ਹੋਊਗਾ। ਜੇ ਸਰਜਨ ਸਿੰਘ ਬੈਠੂਗਾ, ਕਰ ਅਸੀਂ ਰਹੇ ਹਾਂ।
ਕਰ ਤੁਸੀਂ ਹੋ ਰਹੇ ਹੋ ਸਭ।
ਸਰਜਨ ਕੰਸੋਲ ਤੇ ਜਦੋਂ ਸਰਜਨ ਬੈਠੂਗਾ ਤਾਂ ਸਰਜਰੀ ਹੋਣੀ, ਉਹਦਾ ਕੁਝ ਨਹੀਂ ਹੋਣਾ।
ਡਾਕਟਰ ਸਾਹਿਬ, ਇਹ ਮੈਨੂੰ ਦੱਸਿਓ, ਤਿੰਨਾਂ ਦੇ ਵਿੱਚ ਫਰਕ ਸਮਝਾਓ, ਓਪਨ, ਲੈਪਰੋ ਤੇ ਰੋਬੋਟਿਕ। ਤੁਹਾਡੇ ਵਾਸਤੇ ਕਿਹੜਾ ਕਾਰਗਰ ਸਾਬਤ ਹੋਇਆ ਜਾਂ ਸਿਸਟਮ ਦੇ ਵਿੱਚ ਜਿਹੜੇ ਅਪਡੇਸ਼ਨ ਤੁਹਾਡੇ ਕੋਲ ਹੈਗੀ ਹੈ, ਉਹ ਬਾਕੀਆਂ ਕੋਲ ਨਹੀਂ ਹੈ, ਤਾਂ ਕਿਵੇਂ?
ਦੇਖੋ, ਕੀ ਹੁੰਦਾ ਕਿ ਨਾ ਰੋਬੋਟਿਕ ਸਿਸਟਮ ਇਹ ਕੀ ਹੁੰਦਾ ਕਿ ਜਿੱਦਾਂ ਜਿੱਦਾਂ ਟਾਈਮ ਅੱਗੇ ਅੱਗੇ ਨਿਕਲ ਰਿਹਾ, ਹਰ ਬੰਦਾ ਜਿਹੜਾ ਹੈਗਾ ਉਹਨੂੰ ਲੱਗਦਾ ਹੈ ਕਿ ਅਸੀਂ ਜਲਦੀ ਤੋਂ ਜਲਦੀ ਫਿੱਟ ਹੋਈਏ ਆਪਣੀ ਡੇ ਟੂ ਡੇ ਐਕਟੀਵਿਟੀਜ਼ ਦੇ ਵਿੱਚ, ਹਨਾ, ਪੇਨ ਫ੍ਰੀ ਰਹੀਏ, ਠੀਕ ਹੈ। ਸ਼ਾਰਟ ਪੀਰੀਅਡ ਹੈਗਾ, ਬੰਦਾ ਕਹਿੰਦਾ ਕਿ ਮੈਂ ਤਾਂ ਜੀ ਜੌਬ ਜੁਆਇਨ ਕਰਨੀ ਹੈਗੀ ਆ, ਕੋਈ ਗੁੜਗਾਉਂ ਕੰਮ ਕਰ ਰਿਹਾ, ਕੋਈ ਕਿਤੇ ਕੰਮ ਕਰ ਰਿਹਾ, ਈਵਨ ਕਿ ਕੋਈ ਅਬਰੋਡ ਕੰਮ ਕਰ ਰਿਹਾ ਹੈਗਾ, ਠੀਕ ਹੈ ਨਾ। ਉਹਨੂੰ ਇਹ ਹੁੰਦਾ ਕਿ ਮੈਂ ਸਰਜਰੀ ਕਰਾਣੀ ਹੈਗੀ ਆ, ਮੇਰੇ ਕੋਲ ਇੰਨਾ ਕੁ ਪੀਰੀਅਡ ਹੈਗਾ ਆ ਤੇ ਇਸ 'ਚ ਮੈਂ ਠੀਕ ਠੀਕ ਕਰਾਂ। ਇਹ ਸਾਰੀਆਂ ਮਿਨੀਮਲ ਇਨਵੇਸਿਵ ਸਰਜਰੀਜ਼ ਹੈਗੀਆਂ। ਲੈਪਰੋ ਹੋ ਗਏ, ਰੋਬੋਟਿਕ ਉਸ ਤੋਂ ਵੀ ਮਿਨੀਮਲ ਇਨਵੇਸਿਵ ਹੈਗੀਆਂ। ਉਸ 'ਚ ਛੋਟੇ ਛੋਟੇ ਕੱਟ ਲੱਗਣੇ ਹੈਗੇ, 8-8 mm ਦੇ, ਦੋ ਕੱਟ ਲੱਗਣੇ, ਤਿੰਨ ਕੱਟ ਲੱਗਣੇ, ਚਾਰ ਕੱਟ ਲੱਗਣੇ, ਠੀਕ ਹੈ ਨਾ। ਓਪਨ ਦੇ ਵਿੱਚ ਕਿੱਥੇ ਪੂਰਾ ਤੁਸੀਂ ਵੱਡਾ ਕੱਟ ਲਾਣਾ ਪੈਂਦਾ ਸੀਗਾ, ਇਸੇ ਛੋਟੇ ਛੋਟੇ ਮਿਨੀਮਲ ਇਨਵੇਸਿਵ ਕੱਟ ਲੱਗਣੇ।
ਫਿਰ ਰਿਕਵਰੀ ਲੇਟ ਹੁੰਦੀ ਸੀ?
ਉਸ 'ਚ ਰਿਕਵਰੀ ਲੇਟ ਹੁੰਦੀ ਹੈਗੀ, ਕਿਉਂਕਿ ਜਦੋਂ ਅਸੀਂ ਕੋਈ ਕੱਟ ਲਾਉਂਦੇ ਆ, ਉਸ 'ਚ ਮਸਲ ਵੀ ਕੱਟੇ ਜਾਂਦੇ ਆ, ਸ਼ੀਥ ਵੀ ਕੱਟੇ ਜਾਂਦੀ ਹੈ। ਹੁਣ 8 mm 'ਚ ਕੀ ਜ਼ਿਆਦਾ ਕੱਟ ਲੱਗਣਾ ਨਹੀਂ ਹੈਗਾ, ਠੀਕ ਹੈ ਨਾ। ਤੇ ਉਹੀ ਚੀਜ਼ਾਂ ਫਿਰ ਰਿਕਵਰੀ 'ਚ ਸ਼ੋ ਹੁੰਦੀਆਂ ਹੈਗੀਆਂ ਪੇਸ਼ੈਂਟ ਦੇ ਜਲਦ।
ਕਿਸ ਟਾਈਪ ਦੀ ਸਰਜਰੀਜ਼ ਦੇ ਵਿੱਚ ਰੋਬੋਟਿਕ ਨੇ ਤੁਹਾਡਾ ਜ਼ਿਆਦਾ ਸਹਿਯੋਗ ਕੀਤਾ ਜਾਂ ਤੁਹਾਨੂੰ ਲੱਗਿਆ ਕਿ ਰੋਬੋਟਿਕ ਆਉਣ ਦੇ ਨਾਲ ਇਹ ਸਰਜਰੀਜ਼ ਹੈ ਜਿਹੜੀਆਂ ਇਹ ਜ਼ਿਆਦਾ ਵਧੀਆ ਹੋਣ ਲੱਗ ਗਈਆਂ ਤੇ ਜਲਦੀ ਰਿਕਵਰੀ ਹੋਣ ਲੱਗ ਗਈ?
ਤਾਂ ਬੀਇੰਗ ਅ ਜਨਰਲ ਸਰਜਨ ਸਾਡੇ ਕੋਲ ਹਰਨੀਆਂ ਦੇ ਕੇਸਿਸ ਬਹੁਤ ਆਉਂਦੇ ਆ।
ਅੱਛਾ ਜੀ।
ਈਵਨ ਕਿ ਜਿਹੜੇ ਕੰਪਲਿਕੇਟਿਡ ਸੋਹਾਣਾ ਹਸਪੀਟਲ ਜਿਹੜਾ ਟਰਸ਼ਰੀ ਹਸਪੀਟਲ ਹੈਗਾ, ਸਾਡੇ ਕੋਲ ਕੰਪਲਿਕੇਟਿਡ ਕੇਸਿਸ ਬਹੁਤ ਆਉਂਦੇ ਆ।
ਜੀ। ਹਾਂ।
ਕੰਪਲਿਕੇਟਿਡ ਮਤਲਬ ਕੋਈ ਡਾਇਬਟਿਕ ਪੇਸ਼ੈਂਟ ਹੈ, ਕੋਈ ਕਾਰਡੀਅਕ ਪੇਸ਼ੈਂਟ ਹੈਗਾ, ਕਿਸੇ ਨੂੰ ਹਾਰਟ ਦੀ ਡਿਜ਼ੀਜ਼ ਹੈਗੀ ਹੈ, ਕੋਈ ਬੀਪੀ ਅਨਕੰਟਰੋਲਡ ਹੈਗਾ ਆ।
ਹੂੰ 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 ਹੂੰ
ਇਹਨਾਂ ਦੇ ਪੇਸ਼ੈਂਟ 'ਚ ਕੰਪਲਿਕੇਸ਼ਨ ਇੱਦਾਂ ਵੀ ਹੋ ਜਾਂਦੀ ਹੈ ਕਿ ਜੇ ਸ਼ੂਗਰ ਕੰਟਰੋਲ ਨਹੀਂ ਹੈਗੀ, ਕਿਤੇ ਨਾ ਕਿਤੇ ਗੋਲ ਬਲੈਡਰ ਫਟ ਜਾਂਦਾ ਜਾਂ ਕਿਤੇ ਨਾ ਕਿਤੇ ਹਰਨੀਆ ਕੰਪਲਿਕੇਟ ਹੋ ਜਾਂਦਾ ਹੈ, ਜਿਹਨੇ ਪੇਸ਼ੈਂਟ ਪਹਿਲਾਂ ਕਦੀ ਕਿਤੇ ਚੈੱਕ ਹੀ ਨਹੀਂ ਕਰਾਇਆ, ਠੀਕ ਹੈ ਨਾ।
ਹਾਂ ਹੂੰ ਹੂੰ
ਇਸ ਕੇਸਿਸ ਦੇ ਵਿੱਚ ਰੋਬੋਟਿਕ ਸਰਜਰੀ ਦਾ ਬਹੁਤ ਵੱਡਾ ਰੋਲ ਹੈਗਾ।
ਹੂੰ
ਹੁਣ ਤੁਸੀਂ ਮੰਨੋਗੇ ਨਹੀਂ, ਪਰਸੋਂ ਹੀ ਇੱਕ ਮੈਂ ਕੇਸ ਉੱਥੇ ਕਰਕੇ ਆਇਆ, ਗੋਲ ਬਲੈਡਰ ਟੋਟਲੀ ਉਹਦਾ ਫਟਿਆ ਹੋਇਆ ਸੀਗਾ, ਇੰਟਰਾਹੈਪੈਟਿਕ ਸੀਗਾ, ਇੰਟਰਾਹੈਪੈਟਿਕ ਲੀਵਰ ਦੇ ਵਿੱਚ ਪਸ ਬਣੀ ਹੋਈ ਸੀਗੀ।
ਜੀ। ਓਏ ਹੋਏ। ਹਾਂ ਹਾਂ
ਹੁਣ ਪੇਸ਼ੈਂਟ ਨੂੰ ਦੱਸਿਆ ਸੀ ਅਨਕੰਟਰੋਲ ਸ਼ੂਗਰ ਸੀਗੀ, ਉਹਨੂੰ ਰੋਬੋਟਿਕ ਕੀਤਾ, ਇੱਕ ਦਿਨ ਆਈਸੀਯੂ ਰਿਹਾ, ਅਗਲੇ ਦਿਨ ਅਸੀਂ ਸ਼ਿਫਟ ਆਊਟ।
ਹੂੰ ਅੱਛਾ, ਕਿਆ ਬਾਤ ਹੈ।
ਹਾਂਜੀ, ਔਰ ਓਰਲੀ ਉਹ ਲੈ ਰਿਹਾ ਹੈਗਾ, ਟੋਟਲੀ ਫਿਟ ਹੈਗਾ, ਬਿਲਕੁਲ ਠੀਕ ਹੈਗਾ, ਕੋਈ ਮਤਲਬ
ਹੂੰ ਹੂੰ ਤੇ ਜੇ ਇਹੀ ਓਪਨ ਦੇ ਵਿੱਚ ਹੁੰਦਾ, ਮਤਲਬ 7 ਦਿਨ ਉਦੋਂ ਨਿਕਲ ਨਹੀਂ ਪਾਉਣਾ।
7 ਦਿਨ ਉਹਨੇ ਨਿਕਲਣਾ ਨਹੀਂ ਸੀਗਾ। ਉੱਪਰ ਉਹਦੀ ਰਿਕਵਰੀ ਬੜੀ ਡਿਲੇ ਹੁੰਦੀ ਹੈ, ਈਵਨ ਕਿ ਉਹ 'ਚ ਇੰਟੈਸਟਾਈਨ ਦੀ ਆਪਣੀ ਜਿਹੜੀ ਹੈਂਡਲਿੰਗ ਹੁੰਦੀ ਹੈ, ਉਨਾ ਹੀ ਬੰਦਾ ਖਾਣ ਪੀਣ ਨੂੰ ਲੇਟ ਸ਼ੁਰੂ ਕਰ ਸਕਦਾ ਹੈਗਾ।
ਹਾਂ। ਡਾਕਟਰ ਸਾਹਿਬ, ਜਦੋਂ ਤੁਸੀਂ ਆਪਣਾ ਕਰੀਅਰ ਸ਼ੁਰੂ ਕੀਤਾ ਉਦੋਂ ਚਲੋ ਨਾ ਲੈਪਰੋ ਸੀ ਨਾ ਰੋਬੋਟਿਕ ਸੀਗਾ, ਪਰ ਸਮੇਂ-ਸਮੇਂ ਤੇ ਇਹ ਚੀਜ਼ਾਂ ਆਉਂਦੀਆਂ ਰਹੀਆਂ, ਫਿਰ ਤੁਹਾਨੂੰ ਵੀ ਅਪਡੇਟ ਹੋਣਾ ਪਿਆ ਹੋਣਾ। ਤੁਹਾਨੂੰ ਕਦੇ ਲੱਗਿਆ ਨਹੀਂ ਕਿ ਯਾਰ ਉਹ ਠੀਕ ਸੀਗਾ, ਇਹ ਅਪਡੇਟ ਹੁਣ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਇਹ ਸਭ ਕੁਝ ਦੇਖਣਾ ਪੈ ਰਿਹਾ, ਕਰਨਾ ਪੈ ਰਿਹਾ?
ਨਹੀਂ, ਮੇਰੇ ਹਿਸਾਬ ਨਾਲ ਟਾਈਮ ਦੇ ਨਾਲ ਨਾਲ ਸਰਜਨ ਨੂੰ ਅਪਡੇਟ ਜਾਂ ਡਾਕਟਰਸ ਨੂੰ ਅਪਡੇਟ ਹੋਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਇੱਦਾਂ ਹੈਗਾ ਕਿ ਹਰ ਬੰਦਾ ਇਹੀ ਕਹਿੰਦਾ ਕਿ ਸਾਨੂੰ ਮਿਨੀਮਲ ਇਨਵੇਸਿਵ ਚਾਹੀਦਾ ਹੈਗਾ, ਠੀਕ ਹੈ।
ਹੂੰ ਹੂੰ
ਪਹਿਲਾਂ ਓਪਨ ਸੀਗਾ, ਓਪਨ ਤੋਂ ਲੈਪਰੋ ਆਏ, ਲੈਪਰੋ ਤੋਂ ਰੋਬੋਟਿਕ ਹੈ, ਮਤਲਬ ਪੈਰਾਡਾਈਮ ਸ਼ਿਫਟ ਰਹੀ ਹੈਗੀ ਹੈ ਟੋਟਲੀ।
ਜੀ ਜੀ।
ਤੇ ਇਹ ਪੈਰਾਡਾਈਮ ਸ਼ਿਫਟ ਕਿਸੇ ਨਾ ਕਿਸੇ ਤੱਕ ਮਤਲਬ ਪੇਸ਼ੈਂਟ ਦੇ ਹਿੱਤ ਤੇ ਹੀ ਹੈ ਕਿ ਪੇਸ਼ੈਂਟ ਦੀ ਇੰਪਰੂਵਮੈਂਟ ਵਾਸਤੇ ਲਈ ਹੀ ਇਹ ਚੀਜ਼ਾਂ, ਮਤਲਬ ਐਡਵਾਂਸਿਸ ਵੀ ਤਾਂ ਹੀ ਆਉਂਦੀਆਂ ਜਨਰਲ ਸਰਜਰੀਜ਼ ਦੇ ਵਿੱਚ।
ਹੂੰ ਐਗਜ਼ੈਕਟਲੀ। ਹਾਂ।
ਜੇ ਐਡਵਾਂਸਿਸ ਆਉਗੀਆਂ, ਉਹ ਪੇਸ਼ੈਂਟ ਵਾਸਤੇ ਲਈ ਫਾਇਦੇਮੰਦ ਹੋਗੀਆਂ।
ਹੂੰ ਵੈਸੇ ਨਾਰਥ ਇੰਡੀਆ ਦੇ ਵਿੱਚ ਖਾਸ ਤੌਰ ਤੇ ਮੈਡੀਕਲ ਟੂਰਿਜ਼ਮ ਬਹੁਤ ਹੁਣ ਮਸ਼ਹੂਰ ਹੋ ਰਿਹਾ ਹੈ। ਅਬਰੋਡ ਤੋਂ ਬਹੁਤ ਸਾਰੇ ਪੇਸ਼ੈਂਟਸ ਜਿਹੜੇ ਆਉਂਦੇ ਨੇ, ਉਹ ਸਿਰਫ ਟ੍ਰੀਟਮੈਂਟ ਕਰਾਉਣ ਹੀ ਆਉਂਦੇ ਨੇ। ਇਨ ਸੋਹਾਣਾ ਹਸਪੀਟਲ ਤੁਹਾਡੇ ਕੋਲ ਅਬਰੋਡ ਤੋਂ ਵੀ ਜਿਹੜੇ ਪੇਸ਼ੈਂਟਸ ਆਉਂਦੇ ਨੇ, ਕੀ ਫਰਕ ਤੁਹਾਨੂੰ ਮਹਿਸੂਸ ਹੁੰਦਾ ਬੀਇੰਗ ਅ ਸਰਜਨ ਕਿ ਅਬਰੋਡ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਬਾਹਰਲੇ ਮੁਲਕ ਸਾਡੇ ਤੋਂ ਬਹੁਤ ਜ਼ਿਆਦਾ ਅੱਗੇ ਨੇ, ਬਹੁਤ ਐਡਵਾਂਸ ਨੇ, ਪਰ ਬਾਹਰਲੇ ਮੁਲਕੋਂ ਜ਼ਿਆਦਾ ਲੋਕ ਕਿੱਥੇ ਆਉਂਦੇ ਨੇ ਟ੍ਰੀਟਮੈਂਟ ਕਰਾਉਣ?
ਹਾਂਜੀ, ਸਾਡੇ ਕੋਲ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਪੇਸ਼ੈਂਟ ਆਉਂਦੇ ਹੈਗੇ ਆ, ਨੋ ਡਾਊਟ।
ਹੂੰ
ਉੱਥੇ ਜਿਹੜਾ ਹੈਲਥ ਫੈਸਿਲਿਟੀਜ਼ ਨੋ ਡਾਊਟ ਹੈਗੀਆਂ, ਪਰ ਉੱਥੇ ਪ੍ਰੋਟੋਕੋਲ ਬੜਾ ਡਿਫਰੈਂਟ ਹੈਗਾ। ਮਤਲਬ ਉੱਥੇ ਪਹਿਲੇ ਜੀਪੀ ਦੇਖਦਾ ਹੈਗਾ, ਜੀਪੀ ਤੋਂ ਬਾਅਦ ਜੇ ਕੋਈ ਸਪੈਸ਼ਲਿਸਟ ਆਉਂਦਾ, ਬੜੀ ਮੁਸ਼ਕਿਲ ਨਾਲ ਮਿਲਦਾ ਹੈਗਾ, ਭਾਵੇਂ ਪੇਸ਼ੈਂਟ ਉਦੋਂ ਤੱਕ ਉਹਦੀ ਕੰਪਲੀਕੇਟ ਹੋ ਜਾਵੇ।
ਹੂੰ ਹੂੰ ਹਾਂ
ਇੱਦਾਂ ਹੀ ਸਾਡੇ ਕੋਲ ਕੰਪਲਿਕੇਟਿਡ ਕੇਸਿਸ ਉੱਥੋਂ ਬਹੁਤ ਆਉਂਦੇ ਹੈਗੇ ਇੱਥੇ, ਜਿਹੜੇ ਇੱਥੇ ਕਰਾ ਕੇ ਜਾਂਦੇ ਹੈਗੇ ਆ, ਔਰ ਜਦੋਂ ਅਸੀਂ ਰੋਬੋਟਿਕਲੀ ਕਰਦੇ, ਉਹ ਵਿਦਇਨ 10 to 15 days ਵਾਪਸ ਵੀ ਚੱਲ ਜਾਂਦੇ ਕਰਾ ਕੇ।
ਹੂੰ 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 ਡਾਕਟਰ ਸਾਹਿਬ, ਜੇ ਜਿਵੇਂ ਪਿੱਤੇ ਦੀ ਸਰਜਰੀ ਦੀ ਆਪਾਂ ਪਹਿਲਾਂ ਗੱਲ ਕੀਤੀ ਜਾਂ ਹਰਨੀਆ ਦੀ ਸਰਜਰੀ ਦੀ ਗੱਲ ਕੀਤੀ, ਜੇ ਰੋਬੋਟਿਕ ਸਿਸਟਮ ਦੇ ਨਾਲ ਕਰਵਾਉਂਦੇ ਆ, ਤਾਂ ਕੀ ਆਮ ਲੋਕਾਂ ਦੇ ਵਿੱਚ ਇਹ ਮਨ ਦੇ ਵਿੱਚ ਵੀ ਹੁੰਦਾ ਕਿ ਯਾਰ ਮੇਰਾ ਪਿੱਤਾ ਨਿਕਲ ਗਿਆ ਤਾਂ ਮੈਂ ਹੁਣ ਕੁਝ ਖਾ ਪੀ ਨਹੀਂ ਸਕਦਾ, ਜੇ ਮੇਰੇ ਹਰਨੀਆ ਦਾ ਆਪਰੇਸ਼ਨ ਹੋ ਗਿਆ ਤਾਂ ਇਹ 6 ਮਹੀਨੇ ਬਾਅਦ ਦੁਬਾਰਾ ਹੋਣਾ ਹੀ ਹੋਣਾ? ਇਹਦੇ ਵਿੱਚ ਥੋੜਾ ਜਿਹਾ ਦੱਸੋ ਕਿ ਕੀ ਆਮ ਨਾਰਮਲ ਲਾਈਫ ਜੀ ਸਕਦਾ ਬੰਦਾ?
ਦੇਖੋ, ਜਿਹੜੀਆਂ ਇਹ ਸਰਜਰੀਜ਼ ਹੁੰਦੀਆਂ ਨਾ, ਇਹ ਜਿਹੜੀਆਂ ਪਹਿਲਾਂ ਵੀ ਕੋਈ ਵੀ ਦਿੱਕਤ ਹੈਗੀ ਤੁਹਾਨੂੰ, ਉਹਨੂੰ ਦੂਰ ਕਰਨ ਵਾਸਤੇ ਲਈ ਨਹੀਂ, ਦੂਰ ਕਰਨ ਵਾਸਤੇ ਲਈ ਹੈਗੀਆਂ, ਇਹ ਨਹੀਂ ਕਿ ਤੁਹਾਨੂੰ ਹੋਰ ਦਿੱਕਤ 'ਚ ਪਾਉਣਾ, ਠੀਕ ਹੈ ਨਾ।
ਹਾਂ ਜੀ। ਹਾਂ ਹਾਂ ਯੈਸ।
ਇਸ 'ਚ ਜਦੋਂ ਵੀ ਆਪਾਂ ਕੋਈ ਗੋਲ ਬਲੈਡਰ ਦੀ ਸਰਜਰੀ ਕਰਦੇ ਹਾਂ ਜਾਂ ਹਰਨੀਆ ਸਰਜਰੀ ਕਰਦੇ ਹਾਂ, ਗੋਲ ਬਲੈਡਰ ਸਰਜਰੀ ਵਿੱਚ ਥੋੜੀ ਦੇਰ ਬਸ ਲਈ ਤੁਹਾਨੂੰ ਫੈਟੀ ਡਾਈਟ ਨਹੀਂ ਲੈਣੀ, ਆਇਲੀ ਨਹੀਂ ਲੈਣੀ, ਬਸ ਇਹੀ ਚੀਜ਼ਾਂ ਹੁੰਦੀਆਂ ਹੈਗੀਆਂ।
ਹਾਂ ਹਾਂ
ਔਰ ਹਰਨੀਆ ਸਰਜਰੀ ਜੇ ਕਰਨੀ, ਉਹ 'ਚ ਇਹ ਹੁੰਦਾ ਕਿ ਥੋੜੀ ਦੇਰ ਤੁਸੀਂ ਹੈਵੀ ਆਬਜੈਕਟ ਨਹੀਂ ਉਠਾਣੇ, ਹੈਵੀ ਵਰਕ ਨਹੀਂ ਕਰਨਾ, ਬਟ ਉਹ ਸ਼ਾਰਟ ਪੀਰੀਅਡ ਉਸ ਲਈ ਹੁੰਦਾ।
ਓਕੇ ਓਕੇ
ਇਹ ਨਹੀਂ ਕਿ ਤੁਸੀਂ ਲੌਂਗ ਟਰਮ ਤੁਸੀਂ ਇਹ ਚੀਜ਼ਾਂ ਕਰਨੀਆਂ ਹੈਗੀਆਂ।
ਹੂੰ ਹੂੰ
ਰੋਬੋਟਿਕ ਸਰਜਰੀ ਦਾ ਫਾਇਦਾ ਹੀ ਇਹੀ ਹੈ ਕਿ ਜਿਹੜੀ ਚੀਜ਼ਾਂ ਤੁਸੀਂ ਪਹਿਲਾਂ ਨਹੀਂ ਕਰਦੇ ਸੀ, ਉਹ ਚੀਜ਼ਾਂ ਤੁਸੀਂ ਸਾਰੀਆਂ ਕਰ ਸਕਦੇ ਹੋ ਹੁਣ।
ਹਾਂ ਹਾਂ ਕੀ ਬਾਤ ਹੈ। ਮਤਲਬ ਇਸ ਤੋਂ ਵੱਡਾ ਵਰਦਾਨ ਨਹੀਂ ਕਰ ਸਕਦੇ।
ਮਤਲਬ ਇਹੋ ਜਿਹੀ ਕੋਈ ਨਹੀਂ ਹੈ ਕਿ ਤੁਸੀਂ ਨਹੀਂ ਕਰ ਸਕਦੇ ਕੋਈ ਚੀਜ਼। ਹਾਂ
ਕਈ ਵਾਰੀ ਕੁਝ ਹਰਨੀਆਂ ਤੇ ਵਿਗੜੇ ਹੋਏ ਕੇਸਿਸ ਵੀ ਹੁੰਦੇ ਆ ਜਿਨ੍ਹਾਂ ਨੂੰ ਜਲਦੀ ਜਲਦੀ ਕੋਈ ਡਾਕਟਰ ਹੱਥ ਪਾਉਂਦਾ ਨਹੀਂਗਾ। ਕੀ ਤੁਹਾਨੂੰ ਲੱਗਦਾ ਕਿ ਰੋਬੋਟਿਕ ਸਿਸਟਮ ਦੇ ਨਾਲ ਉਧਰ ਵੱਲ ਵੀ ਕੁਝ ਜ਼ਿਆਦਾ ਵਧੀਆ ਰਿਜ਼ਲਟ ਆਣੇ ਸ਼ੁਰੂ ਹੋਏ ਨੇ? ਤੁਹਾਡੇ ਕੋਲ ਕੁਝ ਕੇਸਿਸ ਆਏ ਨੇ ਐਵੇਂ ਦੇ?
ਹਾਂਜੀ, ਇਹੋ ਜਿਹੇ ਕਈ ਕੇਸਿਸ ਹੈਗੇ ਆ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਸਾਡੇ ਕੋਲ ਇੱਕ ਪੇਸ਼ੈਂਟ ਮੋਸਟਲੀ ਊਨਾ ਜਾਂ ਨੰਗਲ ਤੋਂ ਆਇਆ ਸੀਗਾ, ਰੀਕਰੈਂਟ ਹਰਨੀਆ, ਚਾਰ ਵਾਰ ਹਰਨੀਆ ਬਾਹਰੋਂ ਆਪਰੇਟ ਕਰਾ ਗਿਆ ਸੀ, ਉਹ ਵੀ ਓਪਨ।
ਠੀਕ ਹੈ।
ਔਰ ਜਦੋਂ ਸਾਡੇ ਕੋਲ ਆਏ ਤੇ ਚਾਰ ਮਲਟੀਪਲ ਜਗ੍ਹਾ ਤੇ ਕੱਟ ਲੱਗੇ ਹੋਏ।
ਓ
ਪਹਿਲਾਂ ਤਾਂ ਇੱਕ ਸਰਜਨ ਵਾਸਤੇ ਇਹੀ ਬੜੀ ਮਾੜੀ ਚੀਜ਼ ਹੁੰਦੀ ਕਿ ਚਾਰ ਕੱਟ ਪੇਸ਼ੈਂਟ ਦੇ ਲੱਗੇ ਹੋਏ ਹੈਗੇ।
ਹੋ ਹੋ
ਤੇ ਉਹਦੇ ਅਸੀਂ ਜਦੋਂ ਉਹਨੂੰ ਕਨਵਿੰਸ ਕੀਤਾ, ਉਹਨੂੰ ਕਾਉਂਸਲ ਕੀਤਾ ਕਿ ਰੋਬੋਟਿਕ ਸਰਜਰੀ ਤੁਹਾਡੇ ਵਾਸਤੇ ਬੈਸਟ ਹੋਊਗੀ, ਅਸੀਂ ਰੋਬੋਟਿਕ ਸਰਜਰੀ ਕੀਤੀ ਉਹਦੇ, ਔਰ ਪੇਸ਼ੈਂਟ ਅਗਲੇ ਦਿਨ ਬਿਲਕੁਲ ਫਿਟ ਐਂਡ ਫਾਈਨ ਡਿਸਚਾਰਜ ਗਿਆ, ਔਰ ਟੱਚਵੁੱਡ ਹਜੇ ਤੱਕ ਕੋਈ ਰਿਕਰੈਂਸ ਨਹੀਂ ਹੈਗੀ ਉਹਦੇ ਪੇਸ਼ੈਂਟ ਦੀ।
ਹੋ ਹੋ ਹਾਂ, ਮਤਲਬ ਕਿੰਨੀ ਵਾਰੀ, ਚਾਰ ਵਾਰ ਪਹਿਲਾਂ ਹਰਨੀਆ ਦਾ ਆਪਰੇਸ਼ਨ।
ਚਾਰ ਵਾਰ ਪਹਿਲਾਂ ਹਰਨੀਆ ਆਪਰੇਸ਼ਨ ਹੋ ਚੁੱਕਾ ਸੀਗਾ।
ਮਤਲਬ ਇਸ ਤੋਂ ਵੱਡੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੋਰ ਕੀ ਹੋ ਸਕਦੀ ਹੈ? ਡਾਕਟਰ ਸਾਹਿਬ, ਫੀਡਬੈਕ ਜ਼ਰੂਰ ਲੈਂਦੇ ਹੋਣੇ ਤੁਸੀਂ, ਕਿਸ ਤਰ੍ਹਾਂ ਦੇ ਫੀਡਬੈਕ ਮਿਲਦੇ ਨੇ ਖਾਸ ਤੌਰ ਤੇ ਰੋਬੋਟਿਕ ਦੇ ਨਾਲ ਜਦੋਂ ਤੁਸੀਂ ਟ੍ਰੀਟਮੈਂਟ ਕਰਦੇ ਹੋ ਤਾਂ ਫੀਡਬੈਕ ਕੀ ਹੁੰਦਾ ਪੇਸ਼ੈਂਟਸ ਦਾ?
ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਇਹੀ ਕਹਿੰਦਾ ਸਾਨੂੰ, ਈਵਨ ਕਿ ਜਦੋਂ ਅਸੀਂ ਸਰਜਰੀ ਕਰਦੇ ਹਾਂ, ਜਿੱਦਾਂ ਮੋਸਟਲੀ ਸਵੇਰੇ ਜਾਂ ਦੁਪਹਿਰੇ ਸਰਜਰੀ ਕੀਤੀ, ਸ਼ਾਮ ਤੱਕ ਅਸੀਂ ਜੋ ਰਾਊਂਡ ਕਰਦੇ ਹੈਗੇ, ਪੇਸ਼ੈਂਟ ਉੱਠ ਕੇ ਕਹਿੰਦਾ ਕਿ ਡਾਕਟਰ ਸਾਹਿਬ ਸਰਜਰੀ ਕਰਤੀ ਤੁਸੀਂ?
ਹੂੰ ਹੂੰ
ਮਤਲਬ ਇੰਨੇ ਕੁ ਖੁਸ਼ ਹੁੰਦੇ ਕਿ ਹਾਂਜੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਸਰਜਰੀ ਕੀਤੀ ਹੈ।
ਵਾਹ
ਔਰ ਇਹ ਸੇਮ ਕੇਸ ਸਾਡੇ ਨਾਲ ਇੱਕ ਥੋੜ੍ਹੀ ਦੇਰ ਪਹਿਲੇ, ਹਫ਼ਤਾ 10 ਦਿਨ ਪਹਿਲੇ ਹੋਇਆ ਸੀਗਾ ਕਿ ਅਸੀਂ ਇੱਕ ਬਹੁਤ ਵੱਡਾ ਹਰਨੀਆ ਆਪਰੇਟ ਕੀਤਾ।
ਜੀ ਜੀ
ਸਵੇਰੇ ਮੈਂ ਰਾਊਂਡ 'ਤੇ ਗਿਆ ਤੇ ਮਾਤਾ ਜੀ ਆਰਾਮ ਨਾਲ ਬੈਠੇ ਸਾਹਮਣੇ ਟੀਵੀ 'ਤੇ ਗੁਰਬਾਣੀ ਦੇਖਦੇ ਪਏ ਸੀਗੇ।
ਵਾਹ,
ਔਰ ਇੱਕ ਸਰਜਨ ਵਾਸਤੇ ਇਸ ਤੋਂ ਵੱਡੀ ਗੱਲ ਕੀ ਹੋਊਗੀ ਕਿ ਹਾਂਜੀ ਉਹਦਾ ਪੇਸ਼ੈਂਟ ਬਿਲਕੁਲ ਖੁਸ਼ ਬੈਠਾ ਹੋਇਆ ਸਵੇਰੇ, ਸ਼ਾਮ ਤੱਕ ਅਸੀਂ ਡਿਸਚਾਰਜ ਕਰਤਾ ਪੇਸ਼ੈਂਟ ਨੂੰ।
ਕੀ ਬਾਤ ਹੈ। ਹਾਂ ਹਾਂ ਹੂੰ ਸੋਹਾਣਾ ਹਸਪੀਟਲ ਦੇ ਵਿੱਚ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਤਾਂ pre operative, intra operative, post operative, ਇਹ ਸਾਰੀਆਂ ਚੀਜ਼ਾਂ ਫਿਰ ਕਿਵੇਂ ਤੁਸੀਂ ਦੇਖਦੇ ਹੋ ਜਾਂ ਕਿੱਦਾਂ ਤੁਹਾਡੀ ਟੀਮ ਦੇਖਦੀ ਹੈ?
ਸਾਡੀ ਟੀਮ ਦਾ ਦੇਖੋ ਇੱਕ ਪ੍ਰੋਟੋਕੋਲ ਹੈਗਾ।
ਹੂੰ
ਪ੍ਰੀ ਆਪਰੇਟਿਵ ਸਾਡਾ ਪ੍ਰੋਟੋਕੋਲ ਇਹ ਹੁੰਦਾ ਕਿ ਪੇਸ਼ੈਂਟ ਨੂੰ ਇੱਕ ਤਾਂ ਇਨਵੈਸਟੀਗੇਟ ਕਰਨਾ ਟੋਟਲੀ, ਉਹਨੂੰ ਮਤਲਬ ਸਟ੍ਰੈਟੀਫਾਈ ਕਰਨਾ ਕਿ ਵੈਦਰ ਉਹ ਕਾਰਡੀਅਕ ਪੇਸ਼ੈਂਟ ਹੈਗਾ, ਡਾਇਬਟਿਕ, ਹਾਈਪਰਟੈਂਸਿਵ ਇਹ ਤਾਂ ਨਹੀਂ ਹੈਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਪ੍ਰੀ ਐਨਸਥੈਟਿਕ ਚੈੱਕਅਪ ਹੁੰਦਾ, ਮਤਲਬ ਐਨਸਥੀਸੀਆ ਵਾਲਿਆਂ ਨੂੰ ਆਪਾਂ ਪੂਰਾ ਚੈੱਕਅਪ ਕਰਾਉਂਦੇ ਹਾਂ।
ਜੀ
ਜੇ ਬਾਈ ਚਾਂਸ ਉਹ ਕਾਰਡੀਅਕ ਹੈਗਾ ਪੇਸ਼ੈਂਟ ਤੇ ਕਾਰਡੀਓਲੋਜੀ ਫਿਟਨੈਸ ਹੁੰਦੀ ਉਹਦੀ, ਫਿਟਨੈਸ ਕਰਕੇ ਟੋਟਲੀ ਇਲੈਕਟਿਵ ਸਰਜਰੀਜ਼ ਅਸੀਂ ਤਾਂ ਹੀ ਲੈਂਦੇ ਹੈਗੇ ਹਾਂ।
ਹੂੰ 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 ਹੂੰ
ਟੋਟਲੀ ਪੇਸ਼ੈਂਟ ਨੂੰ ਆਪਾਂ ਇਹ ਵੀ ਦੱਸਦੇ ਹੈਗੇ ਕਿ ਬਈ ਉਹਦੇ ਕਿਹੜੀ ਸਰਜਰੀ ਹੋਣੀ ਹੈ, ਕਿੱਦਾਂ ਹੋਣੀ ਹੈ, ਕਿਹੜੇ ਪ੍ਰੋਸੀਜਰਸ ਹੈਗੇ ਆ, ਕਿਹੜੇ ਫਾਇਦੇਮੰਦ ਹੈ ਉਹਨਾਂ ਉਸ ਲਈ।
ਹੂੰ ਹੂੰ
ਈਵਨ ਕਿ ਅਸੀਂ ਇੰਟਰਾ ਆਪਰੇਟਿਵ ਕਈ ਵੀਡੀਓਜ਼ ਹੈਗੀਆਂ ਸਾਡੇ ਕੋਲ, ਠੀਕ ਹੈ ਨਾ, ਉਹ ਵੀ ਦਿਖਾਉਂਦੇ ਪੇਸ਼ੈਂਟ ਨੂੰ ਕਿ ਆਹ ਰੋਬੋਟਿਕ ਸਰਜਰੀਜ਼ ਹੈਗੀ।
ਅੱਛਾ, ਉਹਨਾਂ ਨੂੰ ਦਿਖਾਉਂਦੇ ਹੋ।
ਹੁਣ ਪੇਸ਼ੈਂਟ ਨੂੰ ਪਹਿਲਾਂ ਪੇਸ਼ੈਂਟ ਨੂੰ ਪੂਰਾ ਟਰਸਟ ਹੋਣਾ ਬਹੁਤ ਜ਼ਰੂਰੀ ਹੈਗਾ।
ਹਾਂ, ਬਹੁਤ ਜ਼ਰੂਰੀ ਹੈ, ਯੈਸ।
ਮਤਲਬ ਤੁਸੀਂ ਕਰ ਦੋ, ਬਾਅਦ 'ਚ ਦੱਸੋ ਕਿ ਮੈਂ ਇਹ ਕਰਦਾ ਉਹ ਕਰਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਪੇਸ਼ੈਂਟ ਨੂੰ ਭਰੋਸੇ 'ਚ ਲੈਣਾ ਬੜਾ ਜ਼ਰੂਰੀ ਹੈ।
ਇਸ ਕਰਕੇ ਪੇਸ਼ੈਂਟ ਨੂੰ ਹਾਂ ਉਹਨੂੰ ਪਤਾ ਹੋਣਾ ਚਾਹੀਦਾ ਸਾਰੀ ਚੀਜ਼ਾਂ ਕਿ ਉਹ 'ਤੇ ਕੀ ਕਰ ਰਹੇ ਕੀ ਨਹੀਂ ਕਰ ਰਹੇ ਹੈਗੇ, ਫਿਰ ਹੀ ਇਹ ਸਰਜਰੀ ਕਰਦੇ ਆ।
ਹੂੰ ਹੂੰ
ਇੰਟਰਾਓਪਰੇਟਿਵ ਸਾਡੇ ਕੋਲ ਮਸ਼ੀਨਸ ਹੈਗੀਆਂ, ਬੈਸਟ ਟੂ ਬੈਸਟ ਮਸ਼ੀਨਸ ਹੈਗੀਆਂ। ਐਨਸਥੀਸੀਆ ਸਾਡਾ ਸਿਸਟਮ ਬਹੁਤ ਵਧੀਆ ਹੈਗਾ ਉੱਥੇ ਸੋਹਾਣਾ ਹਸਪੀਟਲ ਆ। ਐਨਸਥੀਸੀਆ ਦੀ ਪੂਰੀ ਸਾਡਾ ਵਰਕਅਪ ਪੂਰਾ ਟੋਟਲੀ, ਉਹਦੇ ਮੋਡੂਲਰ ਓਟੀਜ਼ ਹੈਗੇ ਆ, ਠੀਕ ਹੈ ਨਾ? ਉਹ ਸਾਰੇ ਇੰਟਰਾਓਪਰੇਟਿਵ ਸਾਡਾ ਕਵਰ ਕਰ ਲੈਂਦੀ ਆ। ਫਿਰ ਪੋਸਟ ਆਪਰੇਟਿਵ ਸਾਡਾ ਰਿਕਵਰੀ ਪੀਰੀਅਡ ਹੁੰਦਾ ਹੈਗਾ। ਰਿਕਵਰੀ ਪੀਰੀਅਡ 'ਚ ਸਾਡੇ ਕੋਲ ਸਾਰੇ ਡਾਕਟਰਸ ਉੱਥੇ ਅਵੇਲੇਬਲ ਹੈਗੇ, ਜੋ ਵੀ ਪੇਸ਼ੈਂਟ ਨੂੰ ਜਿੰਨੀ ਵੀ ਦੇਰ ਪੋਸਟ ਆਪਰੇਟਿਵ ਰੱਖਣਾ ਰੱਖ ਕੇ ਫਿਰ ਆਪਾਂ ਆਪਣੀ ਸ਼ਿਫਟ ਕਰ ਦਿੰਦੇ ਆ ਅੰਦਰ।
Under the one roof. ਡਾਕਟਰ ਸਾਹਿਬ, ਇੱਕ ਸਵਾਲ ਇਹ ਵੀ ਬਣਦਾ ਨਾ ਕਿ ਦੇਖੋ, ਇੱਕ ਪਰਿਵਾਰ ਦੇ ਵਿੱਚੋਂ ਕੋਈ ਇੱਕੋ ਇੱਕ ਕਮਾਉਣ ਵਾਲਾ, ਉਹਨੇ ਕੋਈ ਆਪਰੇਸ਼ਨ ਆਪਣਾ ਕਰਾਉਣਾ ਹੈ। ਹੁਣ ਆਪਰੇਸ਼ਨ ਕਰਾਉਣ ਦੇ ਲਈ ਤੁਸੀਂ ਕਹਤਾ ਜੀ 7 ਦਿਨ ਜਾਂ 10 ਦਿਨ ਤੈਨੂੰ ਬੈੱਡ ਰੈਸਟ ਹੈਗਾ ਬਈ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਇੱਦਾਂ। ਹੁਣ ਜਿਹੜਾ ਸਿੰਗਲ ਅਰਨਿੰਗ ਬੰਦਾ, ਉਹ ਕਹਿੰਦਾ ਇੱਕ ਤਾਂ ਮੈਂ ਆਪਰੇਸ਼ਨ ਦੇ ਪੈਸੇ ਇਕੱਠੇ ਕਰਾਂ, ਫਿਰ ਉਸ ਤੋਂ ਬਾਅਦ ਜਿਹੜਾ 10 ਦਿਨ ਦਾ ਗੈਪ ਹੈ, ਉਹ 10 ਦਿਨ ਦੀ ਜਿਹੜੀ ਮੇਰੀ ਦਿਹਾੜੀ ਟੁੱਟੇਗੀ ਜਾਂ ਮੇਰੀ ਜੌਬ ਦੇ ਵਿੱਚੋਂ ਪੈਸੇ ਕੱਟੇ ਜਾਣਗੇ, ਉਹ ਫਿਰ ਕਿਵੇਂ ਐਡਜਸਟ ਕਰਾਂਗਾ? ਉਹਦੇ ਲਈ ਫਿਰ ਤੁਹਾਨੂੰ ਲੱਗਦਾ ਕਿ ਰੋਬੋਟਿਕ ਇੱਕੋ ਇੱਕ ਜਵਾਬ ਹੈ?
ਹਾਂ, ਦੇਖੋ ਜੀ, ਇਹਨਾਂ ਵਾਸਤੇ ਇਹੀ ਚੀਜ਼ਾਂ, ਜਿਹੜਾ ਇੱਕ ਬ੍ਰੈਡ ਵਿਨਰ ਹੈਗਾ, ਉਹਦੇ ਵਾਸਤੇ ਜੇ ਉਹਨੇ ਸਰਜਰੀ ਕਰਾਣੀ ਹੈਗੀ ਹੈ, ਸਭ ਤੋਂ ਪਹਿਲਾਂ ਉਹਦਾ ਇਹੀ ਹੁੰਦਾ ਕਿ ਮੈਨੂੰ ਸ਼ਾਰਟ ਪੀਰੀਅਡ ਚਾਹੀਦਾ ਜੀ, ਕਿਉਂਕਿ ਮੈਂ ਆਪਣਾ ਅਰਨਿੰਗ ਜਲਦੀ ਤੋਂ ਜਲਦੀ ਸ਼ੁਰੂ ਕਰਾਂਗਾ ਤਾਂ ਹੀ ਮੇਰੀ ਫੈਮਿਲੀ ਚੱਲਣੀ ਹੈਗੀ।
ਭਾਵੇਂ ਉਹ ਦੁਕਾਨਦਾਰ ਹੈ, ਭਾਵੇਂ ਉਹ ਜੌਬ ਕਰਨ ਵਾਲਾ ਹੈ, ਮਤਲਬ 10-12 ਛੁੱਟੀਆਂ ਜਾਂ 10-12 ਦਿਨ ਤਾਂ ਉਹਦੇ ਖਤਮ ਹੋ ਹੀ ਗਏ ਨਾ ਫਿਰ।
ਹਾਂ, ਖਤਮ ਹੋ ਗਏ, ਖਤਮ ਹੋ ਗਏ ਤੇ ਉਹ ਦੁਕਾਨ 'ਚ 10 15 ਦਿਨ, 12 ਦਿਨ ਬੰਦ ਰਹੂਗੀ ਤੇ ਉਹਦਾ ਅਰਨ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈਗਾ, ਫੈਮਿਲੀ ਚਲਾਉਣੀ ਬੜੀ ਮੁਸ਼ਕਿਲ ਹੋ ਜਾਂਦੀ ਹੈ। ਮਤਲਬ ਜੇ ਉਹਨਾਂ ਵਾਸਤੇ ਲਈ ਕਹੀਏ ਕਿ ਇਹ ਰੋਬੋਟਿਕ ਸਰਜਰੀਜ਼ ਦਾ ਬੂਨ ਹੈਗਾ ਉਹਨਾਂ ਵਾਸਤੇ, ਠੀਕ ਹੈ ਨਾ? ਤੁਸੀਂ ਇੱਕ ਦਿਨ ਆਓ, ਸਰਜਰੀ ਕਰਾਓ, ਅਗਲੇ ਦਿਨ ਤੁਸੀਂ ਡਿਸਚਾਰਜ ਹੋ ਜਾਣਾ ਹੈਗਾ।
ਈਵਨ ਤੀਜੇ ਦਿਨ ਤੁਸੀਂ ਕੰਮ ਤੇ।
ਤੀਜੇ ਦਿਨ ਕੰਮ ਤੇ। ਇਹੀ ਸੇਮ ਚੀਜ਼ਾਂ ਤੁਸੀਂ ਦੇਖੋ, ਸਾਡੇ ਇੱਕ ਸਟਾਫ ਹੈਗੇ ਆ, ਮੈਂ ਚਲੋ ਨਾਮ ਨਹੀਂ ਲੈਂਦਾ ਉਹਨਾਂ ਦਾ, ਡਾਕਟਰ ਨੇ ਉਹ।
ਠੀਕ ਹੈ।
ਉਹਨਾਂ ਦੀ ਗੋਲ ਬਲੈਡਰ ਦੀ ਸਰਜਰੀ ਸੀਗੀ, ਉਹ ਸਿੰਪਟੋਮੈਟਿਕ ਸੀਗੇ ਉਹ, ਤੇ ਉਹਨਾਂ ਨੇ ਰੋਬੋਟਿਕ ਆਪਟ ਕੀਤਾ, ਠੀਕ ਹੈ। ਸਾਨੂੰ ਇਹੀ ਬੜੀ ਵਧੀਆ ਗੱਲ ਸੀ ਕਿ ਸਾਡੇ ਸਟਾਫ ਵੀ ਚਲੋ ਸਾਡੇ ਤੇ ਟਰਸਟ ਕਰਦੇ ਹੈਗੇ ਕਿ ਹਾਂਜੀ, ਅਸੀਂ ਰੋਬੋਟਿਕ ਕੀਤਾ, ਫਰਾਈਡੇ ਨੂੰ ਰੋਬੋਟਿਕ ਕੀਤਾ, ਸੈਚਰਡੇ ਸੰਡੇ ਆਫ, ਮੰਡੇ ਨੂੰ ਆਪਣੀ ਜੌਬ ਤੇ ਜੁਆਇਨ ਕਰਕੇ ਆਪਣਾ ਕੰਮ ਕਰ ਰਹੇ ਸੀ ਟੋਟਲੀ।
ਇਸ ਤੋਂ ਵਧੀਆ ਗੱਲ ਕੀ ਹੋ ਸਕਦੀ? ਡਾਕਟਰ ਸਾਹਿਬ, ਜਦੋਂ ਲੈਪਰੋ ਆਈ ਤਾਂ ਤੁਹਾਨੂੰ ਲੱਗਿਆ ਕਿ ਇਹ ਟੈਕਨੀਕ ਬਹੁਤ ਵਧੀਆ, ਹੁਣ ਫਰਦਰ ਕੀ? ਹੁਣ ਫਰਦਰ ਵੀ ਆ ਗਿਆ ਇੱਕ, ਹਨਾ, ਰੋਬੋਟਿਕ ਸਿਸਟਮ ਆ ਗਿਆ। ਹੁਣ ਰੋਬੋਟਿਕ ਸਿਸਟਮ ਦੀ ਸਰਜਰੀ ਦਾ ਜਾਂ ਰੋਬੋਟਿਕ ਸਿਸਟਮ ਦਾ ਸਕੋਪ ਤੁਹਾਨੂੰ ਕੀ ਨਜ਼ਰ ਆਉਂਦਾ? ਕਿ ਤੁਹਾਨੂੰ ਲੱਗਦਾ this is and, ਇਸ ਤੋਂ ਅੱਗੇ ਕੁਝ ਨਹੀਂ, ਜਾਂ ਹਲੇ ਹੈ ਕੁਝ ਹੋਰ ਵੀ?
ਨਹੀਂ, ਰੋਬੋਟਿਕ ਸਿਸਟਮ ਤਾਂ ਦੇਖੋ, ਇਹ 'ਚ ਸਕੋਪ ਬਹੁਤ ਹੀ ਜ਼ਿਆਦਾ ਹੈਗਾ ਆ। ਹੁਣ ਜਿੱਦਾਂ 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 ਅਸੀਂ ਇਹਨੂੰ ਇਵੈਲੂਏਟ ਕਰ ਰਹੇ ਹੈਗੇ ਆ, ਜੋ ਜੋ ਚੀਜ਼ਾਂ ਅਸੀਂ ਕਰ ਰਹੇ ਹੈਗੇ ਆ, ਇਸ ਤੋਂ ਬੰਦਾ ਅੱਗੇ ਹੀ ਜਾਣ ਦੀ ਕੋਸ਼ਿਸ਼ ਕਰਦਾ ਹੈਗਾ। ਹੁਣ ਸਾਡਾ ਸਕੋਪ ਇਹ ਹੋਊਗਾ ਕਿ ਅਸੀਂ ਇੱਥੇ ਬੈਰੀਐਟ੍ਰਿਕ ਸਰਜਰੀ ਸ਼ੁਰੂ ਕਰੀਏ, ਜਿਹੜਾ ਕਿ ਮੋਰਬਿਡਲੀ ਓਬੀਸ, ਜਿਹੜੇ ਭਾਰੇ ਪੇਸ਼ੈਂਟ, ਮੋਟੇ ਪੇਸ਼ੈਂਟ ਹੁੰਦੇ ਹੈਗੇ ਆ, ਉਹਨਾਂ ਦੀ ਟ੍ਰੀਟਮੈਂਟ ਵਾਸਤੇ ਲਈ ਸ਼ੁਰੂ ਕਰਦੇ ਹੈਗੇ ਆ, ਜਿਹਨੂੰ weight loss surgeries ਕਹਿੰਦੇ ਹੈਗੇ ਆ, ਠੀਕ ਹੈ ਨਾ? ਬੈਰੀਐਟ੍ਰਿਕ ਸਰਜਰੀ ਦਾ ਸਾਡਾ ਸਕੋਪ ਮੇਨ
ਸਰ, ਇਹ ਮੈਂ ਬੜਾ ਇੰਟਰਸਟਿੰਗ ਜਿਹਾ ਸਵਾਲ ਪੁੱਛ ਲਿਆ, ਐਪੀਸੋਡ ਥੋੜਾ ਜਿਹਾ ਲੰਬਾ ਹੁੰਦਾ ਤਾਂ ਕੋਈ ਗੱਲ ਨਹੀਂ, ਹੋ ਜਾਣ ਦਿਓ। ਇਹ ਜਿਹੜਾ ਚੱਲਣ ਚੱਲਿਆ ਹੋਇਆ ਹੈ, is it safe or not?
ਬੈਰੀਐਟ੍ਰਿਕ surgery?
Bariatric surgery. ਲੋਕ ਕਹਿੰਦੇ ਕਿ ਨਹੀਂ ਕਰਾਉਣਾ ਚਾਹੀਦਾ, ਦੇਖੋ ਤੁਸੀਂ ਤੁਸੀਂ ਵੈਸੇ ਨੈਚੁਰਲ ਆਪਣਾ weight loss ਕਰ ਲਓ ਤਾਂ ਬਹੁਤ ਵਧੀਆ, ਜੇ ਇਸ ਤਰੀਕੇ ਨਾਲ ਕਰਦੇ ਹੋ ਤਾਂ ਕੰਪਲਿਕੇਸ਼ਨਸ ਲਾਈਫ ਟਾਈਮ ਰਹਿੰਦੀਆਂ ਹੀ ਰਹਿੰਦੀਆਂ।
ਨਹੀਂ, ਜਿਹੜੇ ਮੋਰਬਿਡਲੀ ਓਬੀਸ ਪੇਸ਼ੈਂਟ ਹੁੰਦੇ ਨਾ, ਉਹ ਪਹਿਲੇ ਹੀ ਕੰਪਲਿਕੇਟਿਡ ਹੁੰਦੇ ਆ, ਕਿਉਂਕਿ ਉਹਨਾਂ ਦੇ ਪਹਿਲੇ ਡਾਇਬਟਿਕ, ਹਾਈਪਰਟੈਂਸਿਵ, ਕਾਰਡੀਅਕ ਕੁਛ ਨਾ ਕੁਛ ਚੱਲਦਾ ਹੀ ਹੁੰਦਾ ਹੈਗਾ। ਹੁਣ ਜੇ ਤੁਸੀਂ ਕਹੋ ਕਿ ਉਹ ਰਨਿੰਗ ਕਰ ਲੂਗੇ, ਠੀਕ ਹੈ ਨਾ, ਜਾਂ ਟ੍ਰੈਡਮਿਲ ਤੇ ਦੌੜ ਲੂ, ਹਾਂ, ਉਹ ਕਰ ਹੀ ਨਹੀਂ ਸਕਦੇ।
ਹਾਂ, ਉਹ ਜੋ ਕਰ ਹੀ ਨਹੀਂ ਸਕਦੇ ਵਿਚਾਰੇ ਉਹ। ਹਾਂ
ਉਹਨਾਂ ਨੂੰ ਮਤਲਬ ਕੁਛ ਇੱਕ ਲਿਮਿਟ ਹੁੰਦੀ ਹੈ।
ਹਾਂ
ਲਿਮਿਟ ਮਤਲਬ BMI ਤੇ ਡਿਪੈਂਡ ਕਰਦਾ, ਬੋਡੀ ਮਾਸ ਇੰਡੈਕਸ।
ਜੀ ਜੀ
ਬਈ ਇਹ BMI ਵਾਲੇ ਚਲੋ ਠੀਕ ਹੈ, ਆਪਣਾ ਕਰ ਲੂਗੇ ਰਨਿੰਗ ਜਾਂ ਉਹਨਾਂ ਕਰ ਲੂਗੇ, ਪਰ ਕਈ ਜਿਹੜੇ ਬਹੁਤ ਹੀ ਮੋਰਬਿਡਲੀ ਓਬੀਸ, ਮਤਲਬ 35 ਤੋਂ ਉੱਪਰ ਜਾ ਕੇ BMI ਜਿਹਨਾਂ ਦਾ ਹੈਗਾ, ਜਿਹੜੇ ਰਨਿੰਗ ਹੀ ਨਹੀਂ ਕਰ ਪਾਉਂਦੇ, ਉਹਨਾਂ ਵਾਸਤੇ ਕੁਛ ਨਾ ਕੁਛ ਤਾਂ ਇਹ ਬੈਰੀਐਟ੍ਰਿਕ ਸਰਜਰੀਜ਼ ਐਂਡ ਆਲ ਉਹਦਾ ਰੋਲ ਹੈਗਾ ਹੈ,
ਹੂੰ ਹਾਂ ਹਾਂ ਸਕੋਪ ਹੈ ਮਤਲਬ।
ਸਕੋਪ ਹੈਗਾ।
ਡਾਕਟਰ ਸਾਹਿਬ, ਇੱਕ ਹੋਰ ਗੱਲ ਮੈਂ ਵੈਸੇ ਨੋਟਿਸ ਕੀਤੀ ਹੈ ਜਿੰਨੇ ਕਿ ਵੀ ਮੈਂ ਐਪੀਸੋਡ ਕੀਤੇ ਹੈ, ਸੋਹਾਣਾ ਹਸਪੀਟਲ ਦੇ ਪੂਰੇ ਫੈਕਲਟੀ ਮੈਂਬਰਸ ਹੋਣ ਜਾਂ ਐਡਮਿਨ ਹੋਵੇ, ਤੁਸੀਂ ਸਾਰੇ ਜ਼ੋਰ ਇਸ ਚੀਜ਼ ਤੇ ਬਹੁਤ ਪਾ ਰਹੇ ਹੋ ਕਿ ਰੋਬੋਟਿਕ ਸਿਸਟਮ, ਰੋਬੋਟਿਕ ਸਿਸਟਮ। ਮੈਨੂੰ ਥੋੜ੍ਹਾ ਜਿਹਾ ਦੱਸੋਗੇ ਕਿਉਂ ਇਸ ਤੇ ਜ਼ੋਰ ਪਾਇਆ ਜਾ ਰਿਹਾ? ਕੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੀ ਡਿਮਾਂਡ ਇਹ ਹੈਗੀ ਹੈ ਰੋਬੋਟਿਕ ਸਿਸਟਮ, ਜਾਂ ਤੁਹਾਨੂੰ ਲੱਗਦਾ ਹੈ ਕਿ ਵਾਕਈ ਇਹ ਸਾਡੇ ਨਾਲ ਨਾਲ ਪੇਸ਼ੈਂਟਸ ਦੀ ਭਲਾਈ ਦਾ ਕੰਮ ਇਹ ਰੋਬੋਟਿਕ ਸਿਸਟਮ ਦੇ ਨਾਲ ਹੋ ਰਿਹਾ?
ਦੇਖੋ ਕਿਆ, ਜਦੋਂ ਪਹਿਲਾਂ ਲੈਪਰੋ ਸਿਸਟਮ ਆਇਆ ਸੀਗਾ ਤੇ ਉਹ ਮਤਲਬ ਮੇਰੇ ਹਿਸਾਬ ਨਾਲ ਇਹ ਹੈਗਾ ਕਿ ਅੱਗੇ ਤੋਂ ਰੋਬੋਟਿਕ ਹੀ ਅਗਲਾ ਲੈਪਰੋ ਹੈਗਾ, ਮਤਲਬ ਰੋਬੋਟਿਕਸ ਨੇ ਲੈਪਰੋ ਨੂੰ,
ਕੀ ਬਾਤ। ਹਾਂ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦੋਂ ਲੈਪਰੋ ਆਇਆ ਸੀ ਤਾਂ ਚਾਰੇ ਪਾਸੇ ਧੂਮ ਮਚ ਗਈ ਸੀ, ਅਖਬਾਰਾਂ, ਟੀਵੀ ਸਭ ਪਾਸੇ ਆਉਂਦੇ ਲੈਪਰੋ ਦੇ ਨਾਲ 2 ਇੰਚ ਤੱਕ ਹੋਏਗਾ ਜੀ, ਇਹ ਹੋ ਜਾਊਗਾ, ਉਹ ਹੋ ਜਾਊਗਾ।
ਹਾਂ ਕਿ ਲੈਪਰੋ ਆ ਗਿਆ, ਲੈਪਰੋ, ਹਾਂ,
ਇਹ ਹੁਣ ਉਸ ਤੋਂ ਵੀ ਇੱਕ ਨੈਕਸਟ ਸਟੈਪ ਹੈ।
ਇਹ ਉਸ ਤੋਂ ਨੈਕਸਟ ਸਟੈਪ ਆ ਗਿਆ।
ਹੂੰ
ਪੇਸ਼ੈਂਟ ਦੇ ਜਿੰਨੇ ਕੁ ਅਸੀਂ ਹੁਣ ਸਰਜਰੀਜ਼ ਕਰ ਚੁੱਕੇ ਹੈਗੇ ਆ, ਹੁਣ ਇਹ ਮੈਨੇਜਮੈਂਟ ਵੀ ਦੇਖਦੇ ਹੈਗੇ ਆ, ਸਾਰੀ ਚੀਜ਼ਾਂ ਆਪਾਂ ਦੇਖਦੇ ਕਿ ਪੇਸ਼ੈਂਟ ਦੀ ਜਦੋਂ ਫੋਲੋਅਪ ਹੁੰਦਾ ਹੈਗਾ, ਉਹ ਕਿੰਨਾ ਕੁ ਸੈਟੀਸਫਾਈਡ ਹੈਗਾ, ਕਿੰਨਾ ਕੁ ਖੁਸ਼ ਹੈਗਾ ਔਰ ਕਿੰਨਾ ਕੁ ਪੇਨ ਫਰੀ ਹੈਗਾ ਆ, ਔਰ ਆਪਣੀ ਡਿਊਟੀਜ਼ ਨੂੰ ਕਿੱਡੀ ਛੇਤੀ ਆਪਣਾ ਜੁਆਇਨ ਕਰਦਾ ਹੈਗਾ।
ਹੂੰ ਹੂੰ ਹਾਂ, ਯੈਸ,
ਇਹ ਚੀਜ਼ਾਂ ਸਾਰੀਆਂ ਮੈਟਰ ਕਰਦੀਆਂ ਹੈਗੀਆਂ।
ਹੂੰ ਹੂੰ
ਤਾਂ ਕਰਕੇ ਬੰਦਾ ਕਹਿੰਦਾ ਕਿ ਹਾਂ ਵੀ ਜੇ ਤੁਸੀਂ ਕਰਾਓ ਤੇ ਰੋਬੋਟਿਕ ਨੂੰ ਪਹਿਲਾਂ ਇੱਕ ਮੁੱਖ ਦੇਵੋ, ਠੀਕ ਹੈ ਨਾ, ਕਿਉਂਕਿ ਅਫੋਰਡੇਬਲ ਰੇਟਸ 'ਤੇ ਜੇ ਤੁਹਾਨੂੰ ਰੋਬੋਟਿਕ ਮਿਲ ਰਿਹਾ ਹੈਗਾ, ਉਹ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਹਾਂ, ਮੈਂ ਉਹੀ ਅਗਲਾ ਸਵਾਲ ਮੇਰਾ ਇਹੀ ਸੀਗਾ ਕਿ is it affordable?
ਉਹ
ਕਿਉਂਕਿ ਰੋਬੋਟਿਕ ਜਦੋਂ ਜੁੜ ਜਾਂਦਾ ਨਾ, ਲੈਪਰੋ ਤੱਕ ਤਾਂ ਲੋਕਾਂ ਨੂੰ ਸਮਝ ਆਉਂਦਾ ਸੀ ਕਿ ਚਲੋ ਭਾਈ ਓਪਨ ਨਾਲੋਂ ਥੋੜ੍ਹਾ ਜਿਹਾ ਖਰਚਾ ਵੱਧ ਹੈ। ਹੁਣ ਰੋਬੋਟਿਕ ਤੁਸੀਂ ਨਾਲ ਜੋੜਤਾ, ਬੰਦਾ ਕਹਿੰਦਾ ਯਾਰ ਹੁਣ ਸ਼ਾਇਦ ਸਾਡੀ ਪਹੁੰਚ ਤੋਂ ਬਾਹਰ ਹੈ ਰੋਬੋਟਿਕ ਸਿਸਟਮ ਦੇ ਨਾਲ ਟ੍ਰੀਟਮੈਂਟ। ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਨਹੀਂ, ਕੰਪੇਅਰ ਟੂ ਬਾਕੀ ਮਤਲਬ ਸੈਂਟਰਸ, ਸਾਡੇ ਸੋਹਾਣਾ ਹਸਪੀਟਲ ਦੇ ਰੇਟਸ ਬੜੇ ਅਫੋਰਡੇਬਲ ਹੈਗੇ ਆ ਤੇ ਕਾਫੀ ਪੇਸ਼ੈਂਟ ਸਾਡੇ ਕੋਲ ਕਰਾ ਕੇ ਜਾਂਦੇ ਹੈਗੇ, ਬੜੇ ਖੁਸ਼ ਰਹਿੰਦੇ ਹੈਗੇ, ਬੋਥ ਫਾਈਨੈਂਸ਼ੀਅਲੀ ਵੀ ਤੇ ਸਰਜੀਕਲੀ ਵੀ ਬੜੇ ਖੁਸ਼ ਰਹਿੰਦੇ।
ਜੀ। ਹੂੰ ਹੂੰ ਜਿੰਨੇ ਕਾਰਪੋਰੇਟ ਹਸਪੀਟਲਸ ਨੇ, ਜਿੰਨੇ ਜਿੰਨੇ ਉਹ ਦਾਅਵਾ ਕਰਦੇ ਨੇ ਕਿ we are update, we are ਫਲਾਣਾ ਢਿਮਕਾ, ਉੱਥੇ ਸੋਹਾਣਾ ਹਸਪੀਟਲ ਕਿੱਥੇ ਸਟੈਂਡ ਕਰਦਾ?
ਦੇਖੋ, state of art robotic system, XI system ਤੁਸੀਂ ਦੇਖੋ, ਮਤਲਬ ਵਰਲਡ 'ਚ ਬੜੀ ਘੱਟ ਜਗ੍ਹਾ ਤੇ, ਇੰਡੀਆ 'ਤੇ ਬੜੀ ਘੱਟ ਜਗ੍ਹਾ ਤੇ ਔਰ ਨਾਰਥ ਵੱਲ ਜੇ ਦੇਖੋ ਬਹੁਤ ਹੀ ਘੱਟ ਸੈਂਟਰ 'ਚ XI system ਹੈਗਾ।
ਹੂੰ ਹੂੰ ਕੀ ਬਾਤ ਹੈ।
ਇਹ ਪੂਰਾ ਟੌਪ ਕਲਾਸ ਸਿਸਟਮ ਹੈਗਾ।
ਡਾਕਟਰ ਸਾਹਿਬ, ਇੱਕ ਸਵਾਲ ਜਿਹੜਾ ਮੈਂ ਤਕਰੀਬਨ ਹਰ ਡਾਕਟਰ ਨੂੰ ਪੁੱਛਦਾ, ਕਿਉਂਕਿ ਇਹ ਆਮ ਲੋਕਾਂ ਦੇ ਵੀ ਹੈਗੀ ਹੈ ਗੱਲ, ਕਿ ਜਿਹੜਾ ਇੱਕ ਪੇਸ਼ੈਂਟ ਦਾ ਤੇ ਇੱਕ ਡਾਕਟਰ ਦਾ ਰਿਸ਼ਤਾ ਹੁੰਦਾ ਉਹ ਬੜਾ ਵਿਸ਼ਵਾਸ ਵਾਲਾ ਰਿਸ਼ਤਾ ਹੁੰਦਾ, ਪਰ ਅੱਜ ਦੀ ਮਾਰਕੀਟ ਦੇ ਵਿੱਚ ਇਹ ਰਿਸ਼ਤੇ ਦੇ ਵਿੱਚ ਥੋੜ੍ਹਾ ਬਹੁਤੀ ਡਗਮਗਾਹਟ ਆਈ ਹੈ। ਆਮ ਤੌਰ ਤੇ ਇਹ ਸੋਚਿਆ ਜਾਂਦਾ ਕਿ ਜਿਹੜਾ ਵੀ ਪੇਸ਼ੈਂਟ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਜਾਏਗਾ ਤਾਂ ਉਹਦੀ ਸਰਜਰੀ ਪੱਕਾ ਹੈ, ਉਹਨੂੰ ਇਹ ਕਹਿ ਦੇਣਗੇ ਕਿ ਹਾਂ ਤੇਰੀ ਸਰਜਰੀ ਹੋਣੀ ਹੋਣੀ ਹੈ, ਡਿਊ ਟੂ ਸਮ ਫੰਡਸ, ਇਹ ਉਹ ਹੈ ਨਾ, ਕੁਝ ਵੀ ਹੋ ਸਕਦਾ। ਉਦੋਂ ਫਿਰ ਤੁਸੀਂ ਸੋਹਾਣਾ ਹਸਪੀਟਲ ਨੂੰ ਕਿੱਥੇ ਸਟੈਂਡ ਕਰਦਾ ਦੇਖਦੇ ਹੋ?
ਇਹ ਸੋਹਾਣਾ ਹਸਪੀਟਲ ਦੇਖੋ ਬੜਾ ਟਰਾਂਸਪੇਰੈਂਟ ਹੈਗਾ। ਮਤਲਬ ਜੇ ਸਾਡੇ ਕੋਲ ਪੇਸ਼ੈਂਟ ਆਉਂਦੇ, ਪਹਿਲਾਂ ਤਾਂ ਉਹਨੂੰ ਸਾਰੀ ਚੀਜ਼ਾਂ ਉਹਦੀ ਦੱਸੀ ਜਾਂਦੀ ਹੈਗੀਆਂ, ਠੀਕ ਹੈ ਨਾ, ਕਿ ਆਹ ਵੀ ਤੇਰੀ ਕੰਪਲਿਕੇਸ਼ਨਸ ਹੈਗੀਆਂ, ਆਹ ਕੰਪਲਿਕੇਸ਼ਨਸ ਹੋ ਸਕਦੀਆਂ ਹੈਗੀਆਂ।
ਹਾਂ ਹਾਂ ਹੂੰ ਹੂੰ
ਕਿਉਂਕਿ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਸਰਜਨ ਇੱਕ ਪੇਸ਼ੈਂਟ ਨੂੰ ਦੇਖਦਾ, ਉਹਨੂੰ ਸਭ ਤੋਂ ਪਹਿਲਾਂ ਉਹਦੀ ਕੰਪਲਿਕੇਸ਼ਨ ਦਿਖਦੀ ਹੈਗੀ ਹੈ।
ਹੂੰ ਯੈਸ।
ਕਿਉਂਕਿ ਅਸੀਂ ਜਦੋਂ ਐਮਰਜੈਂਸੀ 'ਚ ਪੇਸ਼ੈਂਟ, ਉਹੀ ਪੇਸ਼ੈਂਟ ਜਾਂ ਉਹੋ ਜਿਹਾ ਪੇਸ਼ੈਂਟ ਲੈਂਡ ਅਪ ਹੁੰਦਾ ਹੈਗਾ, ਜਦੋਂ ਐਮਰਜੈਂਸੀ ਉਹਦੀ ਸਰਜਰੀ ਕਰਦੇ ਹਾਂ, ਹੁਣ ਜੇ ਬਾਈ ਚਾਂਸ ਉਹਦੀ ਹਰਨੀਆ ਸਪੋਜ਼ ਕਰ ਲਓ, ਹਰਨੀਆ 'ਚ ਕਿਸੇ ਦੇ ਉਹਦੀ ਆਂਤੜੀ ਫਸ ਗਈ, ਠੀਕ ਹੈ ਨਾ, ਆਂਤੜੀ ਫਸ ਗਈ, ਉੱਥੇ ਟਾਈਮ ਪੀਰੀਅਡ ਹੁੰਦਾ ਕਿ ਇਸ ਕੰਡੀਸ਼ਨ ਦੇ ਵਿੱਚ ਇੰਨੇ ਟਾਈਮ ਦੇ ਵਿੱਚ ਆਪਾਂ ਆਪਰੇਟ ਕਰਤਾ ਤੇ ਬਚ ਜਾਊਗਾ, ਨਹੀਂ ਤਾਂ ਸਾਨੂੰ ਕੱਟ ਕੇ ਨਵਾਂ ਜੋੜ ਲਾਉਣਾ ਪਊਗਾ।
ਹਾਂ ਹੂੰ ਜੀ ਹੂੰ ਹੂੰ ਹੂੰ
ਇਹੀ ਪੇਸ਼ੈਂਟ ਜੇ ਸਾਡੇ ਕੋਲ ਪਹਿਲਾਂ ਇਵੈਲੂਏਟ ਹੋ ਜਾਂਦਾ, ਠੀਕ ਹੈ ਨਾ, ਇੱਕ ਦਿਨ ਉਹ ਤੱਕ ਨੌਬਤ ਨਹੀਂ ਆਉਂਦੀ।
ਹਾਂ, ਉੱਥੇ ਤੱਕ ਨੌਬਤ ਹੀ ਨਾ ਆਉਂਦੀ।
ਉਹ ਇੱਕ ਦਿਨ ਦਾ ਜਿਹੜਾ ਕੰਮ ਹੈ, ਮਤਲਬ ਇੱਕ ਦਿਨ ਅਸੀਂ ਪੇਸ਼ੈਂਟ ਨੂੰ ਰੱਖਣਾ ਹੁੰਦਾ, ਉਹ ਕੰਪਲੀਕੇਟ ਹੋ ਕੇ ਹਫਤਾ 10 ਦਿਨ ਸਾਡੇ ਕੋਲ ਵਿਚਾਰਾ ਪਿਆ ਰਹਿੰਦਾ।
ਹੂੰ
ਉਹ ਬੜੀਆਂ ਚੀਜ਼ਾਂ ਫਿਰ ਸਾਰੀ ਚੀਜ਼ਾਂ ਉਹਦੀ ਫੈਮਿਲੀ ਵੀ ਡਿਸਟਰਬ ਰਹਿੰਦੀ ਹੈ, ਸਾਰੀ ਚੀਜ਼ਾਂ ਮਤਲਬ ਕਾਫੀ ਮੈਟਰ ਕਰਦੀਆਂ ਹੈਗੀਆਂ।
ਹੂੰ ਹੂੰ ਡਾਕਟਰ ਵਿਵੇਕ ਕਿਵੇਂ ਡਿਸਾਈਡ ਕਰਦੇ ਨੇ ਜਦੋਂ ਪੇਸ਼ੈਂਟ ਤੁਹਾਡੇ ਕੋਲ ਆਉਂਦਾ ਹੈ ਕਿ ਭਾਈ ਇਹਨੂੰ ਆਪਾਂ ਰੋਬੋਟਿਕ ਨਾਲ ਕਰੀਏ ਜਾਂ ਲੈਪਰੋ ਨਾਲ ਕਰੀਏ ਜਾਂ ਓਪਨ ਨਾਲ ਕਰੀਏ, ਕਿਵੇਂ ਡਿਸਾਈਡ ਕਰਦੇ ਹੋ ਤੁਸੀਂ?
ਮੋਸਟਲੀ ਦੇਖੋ ਸਾਡੇ ਕੋਲ ਜਿਹੜੇ ਰੀਕਰੈਂਟ ਜਾਂ ਕੰਪਲਿਕੇਟਿਡ ਕੇਸਿਸ ਹੈਗੇ, ਸਾਡਾ ਮਤਲਬ ਬੀਇੰਗ ਅ ਜਨਰਲ ਸਰਜਨ ਮੇਰਾ ਮੋਸਟਲੀ ਇਹ ਹੁੰਦਾ ਕਿ ਮੈਂ ਉਹਨੂੰ ਪਹਿਲਾਂ ਰੋਬੋਟਿਕਲੀ ਕਰਾਂ, ਕਿਉਂਕਿ ਪੇਸ਼ੈਂਟ ਦੇ ਹਿੱਤ ਵਾਸਤੇ ਲਈ, ਕਿਉਂਕਿ ਜਿੰਨੀ ਪੇਸ਼ੈਂਟ ਦੀ ਬਾਅਦ 'ਚ ਸਟੇਬਿਲਿਟੀ ਰਹੂਗੀ, ਜਿੰਨੀ ਰਿਕਵਰੀ ਰੇਟ ਵਧੀਆ ਰਹੂਗਾ, ਉਹ ਪੇਸ਼ੈਂਟ ਖੁਸ਼ ਰਹੂਗਾ, ਠੀਕ ਹੈ ਨਾ।
ਜੀ ਹੂੰ ਜੀ ਜੀ ਹੂੰ ਜੀ ਹੂੰ
ਬਾਕੀ ਮਲਟੀਪਲ ਚੀਜ਼ਾਂ ਹੈਗੀਆਂ, ਠੀਕ ਹੈ, ਕਿਸੇ ਕੇਸ ਟੂ ਕੇਸ ਡਿਪੈਂਡ ਕਰਦਾ।
ਹੂੰ ਉਹ ਕੇਸ ਟੂ ਕੇਸ ਡਿਪੈਂਡ ਕਰਦਾ।
ਕਿਸੇ 'ਚ ਲੈਪਰੋ ਠੀਕ ਹੈਗਾ, ਕਈਆਂ 'ਚ ਹੁਣ ਜੇ ਕੋਈ ਐਮਰਜੈਂਸੀ ਕੇਸ ਆਉਂਦਾ ਹੈਗਾ, ਉਸ 'ਚ ਆਪਾਂ ਫਿਰ ਆਪਾਂ ਡਿਸਾਈਡ ਹੀ ਨਹੀਂ ਕਰ ਪਾਉਂਦੇ, ਉੱਥੇ ਪੇਸ਼ੈਂਟ ਦੀ ਜਾਨ ਬਚਾਉਣੀ ਹੈ ਅਸੀਂ, ਠੀਕ ਹੈ ਨਾ, ਉਸ 'ਚ ਫਿਰ ਉਹ ਹਾਂ ਉਹ ਉਸ ਹਿਸਾਬ ਨਾਲ ਆਪਾਂ ਡਿਸਾਈਡ ਕਰਨਾ ਪੈਂਦਾ ਸਾਨੂੰ।
ਹੂੰ ਹਾਂ, ਉਹ ਕਿਸੇ ਵੀ ਤਰੀਕੇ ਬਚਾਣੀ। ਹੂੰ ਡਾਕਟਰ ਸਾਹਿਬ, ਇਸ ਤੇ ਵੀ ਕੁਝ ਡਿਪੈਂਡ ਕਰਦਾ ਕਿ ਜਿਹੜਾ ਪੇਸ਼ੈਂਟ ਆਇਆ ਉਹਦੀ ਕੰਡੀਸ਼ਨਸ ਪਿਛਲੀ ਕੀ ਹੈ, ਬੀਪੀ, ਹਾਈ ਬੀਪੀ ਹੈ, ਸ਼ੂਗਰ ਹੈ, ਇਹ ਉਹ ਹੈ, ਕਿ ਇਸ ਤਰ੍ਹਾਂ ਦੇ ਪੇਸ਼ੈਂਟਸ, ਕਿਉਂਕਿ ਇਹ ਆਮ ਇੱਕ ਮਿੱਥ ਵੀ ਚੱਲ ਰਹੀ ਹੈ, ਰੋਬੋਟਿਕ ਸਿਸਟਮ ਇਲਾਜ ਸਿਰਫ ਉਹਨਾਂ ਦਾ ਹੁੰਦਾ ਜਿਨ੍ਹਾਂ ਨੂੰ ਕੋਈ ਬੀਪੀ ਜਾਂ ਸ਼ੂਗਰ ਜਾਂ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਨਹੀਂ ਹੈ।
ਨਹੀਂ, ਇੱਦਾਂ ਕੁਛ ਨਹੀਂ ਹੈ ਜੀ।
ਹੂੰ
ਇਹ ਤਾਂ ਸਮਾਂ ਕਿ ਰੋਬੋਟਿਕ ਸਿਸਟਮ ਜਿਹੜੇ ਕੋਮੋਰਬਿਡ ਕੰਡੀਸ਼ਨਸ ਹੈਗੀਆਂ, ਜਿੱਦਾਂ ਡਾਇਬਟਿਕ ਹੈਗੇ, ਕਾਰਡਿਕ ਪੇਸ਼ੈਂਟ ਵਾਸਤੇ ਲਈ ਤਾਂ ਰੋਬੋਟਿਕ ਬੂਨ ਹੈਗਾ।
ਹਾਂ ਹੂੰ
ਕਾਰਡਿਕ ਜਿਹੜਾ ਕੋਈ ਕਾਰਡਿਕ ਪੇਸ਼ੈਂਟ ਹੈਗਾ, ਉਹ ਮੋਸਟਲੀ ਉਹਨਾਂ ਦੇ ਸਟੈਂਟ ਪਏ ਹੁੰਦੇ ਹੈਗੇ, ਜਾਂ ਕਿਸੇ ਦਾ ਬਾਈਪਾਸ ਹੋਇਆ, ਉਹ ਬਲੱਡ ਥਿਨਰ ਤੇ ਹੁੰਦੇ ਆ, ਖੂਨ ਪਤਲਾ ਕਰਨ ਦੀ ਦਵਾਈਆਂ ਪਹਿਲਾਂ ਹੀ ਖਾਂਦੇ ਹੁੰਦੇ ਹੈਗੇ, ਠੀਕ ਹੈ ਨਾ।
ਠੀਕ ਹੈ। ਹਾਂ ਜੀ ਹੂੰ ਹਾਂ
ਹੁਣ ਉਸ ਕੇਸ ਦੇ ਵਿੱਚ ਆਪਾਂ ਜੇ ਓਪਨ ਕਰ ਦਈਏ, ਤੁਸੀਂ ਦੇਖੋ ਕਿੰਨੇ ਬਲੀਡਿੰਗ ਦੇ ਚਾਂਸਸ ਹੋ ਗਏ।
ਜੀ, ਬਹੁਤ ਬਲੀਡਿੰਗ ਹੋਏਗੀ। ਹਾਂ
ਜਿੰਨਾ ਸਾਡੇ ਕੋਲ ਪ੍ਰੀਸਾਈਜ਼ ਸਿਸਟਮ ਹੈਗਾ, ਹੁਣ ਜੇ ਰੋਬੋਟਿਕ ਸਿਸਟਮ ਹੈਗਾ, ਉਹ ਸਾਡੇ ਕੋਲ ਪ੍ਰੀਸਾਈਜ਼ ਹੈਗਾ, ਉਹਦੇ ਕੋਲ ਸਾਡੇ ਕੋਲ ਐਨਰਜੀ ਸੋਰਸ ਹੈਗੇ ਵਧੀਆ, ਉਸ 'ਚ ਬਲੀਡਿੰਗ ਬੜੀ ਘੱਟ ਹੁੰਦੀ ਆ।
ਹੂੰ ਹੂੰ ਹੂੰ
ਕਿੰਨੇ ਕਾਰਡਿਕ ਪੇਸ਼ੈਂਟ ਅਸੀਂ ਰੋਬੋਟਿਕ ਕੀਤੇ, ਬਲੀਡਿੰਗ ਮਤਲਬ ਇੱਕ ਜਾਂ ਦੋ ਡ੍ਰੌਪ, ਔਰ ਬਿਲਕੁਲ ਫਿਟ ਹੋ ਗਏ, ਅਗਲੇ ਦਿਨ ਉਹ ਡਿਸਚਾਰਜ ਹੋ ਕੇ ਜਾਂਦੇ ਆ।
ਜੀ, ਓ ਕੀ ਬਾਤ ਹੈ। ਕਿਉਂਕਿ ਮੈਂ ਥੋੜ੍ਹਾ ਜਿਹਾ ਸਮਝ ਪਾ ਰਿਹਾ ਕਿ ਤੁਹਾਡੇ ਲਈ, ਕਿਉਂਕਿ ਜਨਰਲ ਸਰਜਨ ਦੇ ਲਈ ਤਾਂ ਮੈਨੂੰ ਲੱਗਦਾ ਰੋਬੋਟਿਕ ਇੱਕ ਵਰਦਾਨ ਹੈ। ਬਾਕੀ ਟਰੀਟਮੈਂਟ ਦੇ ਵਿੱਚ ਭਾਵੇਂ ਤੁਸੀਂ ਨੀ ਸਰਜਰੀ ਹੈ ਜਾਂ ਕੁਝ ਵੀ ਹੈ, ਉੱਥੇ ਤਾਂ ਫਿਰ ਵੀ ਮੈਨੂਅਲ ਕੰਮ ਹੋ ਸਕਦਾ ਸੀ, ਪਰ ਤੁਹਾਡਾ ਤਾਂ ਕਈ ਵਾਰੀ ਕੇਸਿਸ ਅਜਿਹੇ ਗੁੰਝਲਦਾਰ ਹੁੰਦੇ ਜਿੱਥੇ ਤੱਕ ਤੁਹਾਡਾ ਹੱਥ ਵੀ ਨਹੀਂ ਪਹੁੰਚ ਸਕਦੇ, ਉੱਥੇ ਵੀ ਜਾ ਕੇ ਰੋਬੋਟਿਕ ਕੰਮ ਕਰਦਾ?
ਬਿਲਕੁਲ ਜੀ, ਬਿਲਕੁਲ। ਇਹ ਬਿਲਕੁਲ ਤੁਸੀਂ ਸਹੀ ਗੱਲ ਕਹਿੰਦੇ ਹੋ, ਟਰੂ ਹੈਗਾ ਸਾਡੇ ਵਾਸਤੇ ਲਈ। ਮੈਂ ਤੁਹਾਨੂੰ ਪਹਿਲੇ ਵੀ ਜਿੱਦਾਂ ਕਿਹਾ ਕਿ ਇਹ ਤਾਂ ਮਤਲਬ ਸਾਡੇ ਵਾਸਤੇ ਲਈ ਬਹੁਤ ਵੱਡਾ ਗਿਫਟ ਹੈਗਾ ਆ। ਉਹ ਸਰਜੀਕਲ ਅਸਿਸਟੈਂਟ ਇੰਨੀ ਵੱਡੀ ਸਾਡੇ ਵਾਸਤੇ ਲਈ ਚੀਜ਼ ਹੈਗੀ ਹੈ ਨਾ ਕਿ ਹਾਂ ਵੀ ਜੇ ਸਰਜਨ ਅਸਿਸਟੈਂਟ ਸਾਡਾ ਵਧੀਆ ਹੈਗਾ ਤੇ ਅਸੀਂ ਕੋਈ ਵੀ ਕੰਪਲਿਕੇਟਡ ਕੇਸ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰ ਸਕਦੇ ਹੈਗੇ ਔਰ ਪੇਸ਼ੈਂਟ ਸੱਚੀ ਬੜਾ ਵਧੀਆ ਸੈਟੀਸਫਾਈਡ ਹੋ ਕੇ ਜਾਂਦੇ ਹੈਗੇ ਇਹੋ ਜਿਹੇ ਕੰਪਲਿਕੇਟਡ ਕੇਸ ਜਦੋਂ ਸਾਡੇ ਕੋਲ ਆਉਂਦੇ ਹੈਗੇ।
ਚਲੋ ਠੀਕ ਹੈ ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਅਜਿਹੇ ਬਹੁਤ ਸਾਰੇ ਸਵਾਲ ਸੀਗੇ ਜਿਨ੍ਹਾਂ ਦੀ ਅਸੀਂ ਕੋਸ਼ਿਸ਼ ਕੀਤੀ ਕਿ ਲੋਕਾਂ ਤੱਕ ਆਵਾਜ਼ ਪਹੁੰਚਾਈ ਜਾਵੇ, ਕਿਉਂਕਿ ਬੜਾ ਨੋਬਲ ਕਾਜ਼ ਹੈ, ਇੱਕ ਬੜਾ ਪ੍ਰੋਫੈਸ਼ਨ ਜਿਹੜਾ ਨੋਬਲ ਹੈਗਾ, ਜਿੱਥੇ ਪੇਸ਼ੈਂਟਸ ਦਾ ਆਪਣੇ ਡਾਕਟਰ ਦੇ ਪ੍ਰਤੀ ਵਿਸ਼ਵਾਸ, ਅਕੀਦਾ ਹੋਣਾ ਬੜਾ ਜ਼ਰੂਰੀ ਹੈ ਤੇ ਪਾਰਦਰਸ਼ਤਾ ਹੋਣੀ ਬੜੀ ਜ਼ਰੂਰੀ ਹੈ। ਇਸ ਕਰਕੇ ਇਹ ਸ਼ੋਅ ਲੈ ਕੇ ਆਉਂਦੇ ਹਾਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਜੇ ਤੁਸੀਂ ਟ੍ਰੀਟਮੈਂਟ ਕਰਾਉਣ ਜਾ ਰਹੇ ਹੋ ਤਾਂ ਆਹ ਚੀਜ਼ਾਂ, ਆਹ ਸਟੈਪ ਹੈਗੇ ਨੇ। ਜੇਕਰ ਸੋਹਾਣਾ ਹਸਪੀਟਲ ਦੇ ਨਾਲ ਤੁਸੀਂ ਕੋਈ ਵੀ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ, ਤਾਂ ਨੀਚੇ ਨੰਬਰ ਨੇ। ਟ੍ਰੀਟਮੈਂਟ ਕਰਾਉਣਾ ਨਹੀਂ ਕਰਾਉਣਾ ਉਹ ਤੁਹਾਡੀ ਇੱਛਾ ਹੈਗੀ ਹੈ। ਜੇ ਮਨ ਦੇ ਵਿੱਚ ਕੋਈ ਵੀ ਸਵਾਲ ਆਉਂਦਾ ਤਾਂ ਤੁਸੀਂ ਸਵਾਲਾਂ ਦੇ ਜਵਾਬ ਜ਼ਰੂਰ ਲੈ ਸਕਦੇ ਹੋ। ਅਗਲੇ ਹਫਤੇ ਫਿਰ ਇੱਕ ਨਵੇਂ ਡਾਕਟਰ ਸਾਹਿਬ ਦੇ ਨਾਲ ਇਹ ਨਵਾਂ ਸ਼ੋਅ ਲੈ ਕੇ ਆਵਾਂਗੇ। ਬਹੁਤ ਸਾਰੇ ਸਵਾਲ ਤੁਸੀਂ ਭੇਜਦੇ ਹੋ, ਕੋਈ ਵੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੈਗਾ ਭੇਜ ਸਕਦੇ ਹੋ, ਜਵਾਬ ਤਲਾਸ਼ਣ ਦੀ ਕੋਸ਼ਿਸ਼ ਜਾਰੀ ਰਹੇਗੀ। ਧੰਨਵਾਦ।